ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡੇ ਸਿੰਘ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਵੀ ਆ ਵੀਰ ਦਾ। ਤੇ ਅੱਜ ਜਿਹੜੇ ਦੋਸਤੋ ਟੋਟਲ ਨਗ ਨੇ, ਆਪਾਂ ਤੁਹਾਨੂੰ ਇਸ ਘਰੋਂ 7 ਨਗ ਦਿਖਾਉਣੇ ਆ। 4 ਵਹਿੜਾਂ ਨੇ ਦੋਸਤੋ, ਠੀਕ ਹੈ ਜੀ, 4 ਵਹਿੜਾਂ ਨੇ ਤੇ 3 ਮੱਝਾਂ। ਕਿੰਨੇ ਪਸ਼ੂ ਸੂਏ ਸਵਾਏ ਆ, ਕਿੰਨੇ ਦੁੱਧ ਤੇ ਚੱਲ ਰਹੇ ਆ, ਕੀ ਰੇਟ ਭਾਅ ਪੜਤਾ ਰਹੂਗਾ ਦੋਸਤੋ, ਪੂਰੀ ਗੱਲਬਾਤ ਆਪਾਂ ਵੀਰ ਝੰਡੇ ਦੇ ਨਾਲ ਕਰ ਲਾਂਗੇ। ਸੋ ਦੋਸਤੋ, ਅੱਜ ਤੁਸੀਂ ਤਰੀਕ ਜਿਹੜੀ ਜ਼ਰੂਰ ਨੋਟ ਕਰ ਲਓ, 6 ਅਕਤੂਬਰ ਨੂੰ ਅੱਜ ਇਹ ਆਪਾਂ ਕਵਰੇਜ ਕਰਦੇ ਪਏ ਆ। ਟਾਈਮ ਕੋਈ ਮਾਰਨਿੰਗ ਦੇ ਦੋਸਤੋ 10:30 ਵਜੇ ਦਾ ਹੈਗਾ। ਆਓ ਕਰਦੇ ਆ ਗੱਲਬਾਤ ਵੀਰ ਝੰਡੇ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ ਜਿੰਨਾ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਆਪਦੇ ਸੁਣਾਓ, ਠੀਕ ਜੀ?
ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ ਜੀ।
ਹੋਰ ਕੰਮ ਕਾਰ ਸੋਹਣੇ ਚੱਲੀ ਜਾਂਦੇ?
ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ।
ਅੱਛਾ, ਅੱਜ ਵੀਰ ਪਸ਼ੂ ਜਿੱਦਾਂ ਕਿ ਆਪਾਂ ਜ਼ਿਕਰ ਕਰਤਾ ਵੀ 7 ਪਸ਼ੂ ਹੈ ਅੱਜ, 4 ਵਹਿੜਾਂ, 3 ਮੱਝਾਂ।
ਹਾਂਜੀ ਹਾਂਜੀ। ਹਾਂਜੀ।
ਤੇ ਵਹਿੜਾਂ ਦੇ ਵਿੱਚ ਗੱਲ ਕਰ ਲਈਏ, ਕਿੰਨੀਆਂ ਸੂਈਆਂ ਸਵਾਈਆਂ ਨੇ, ਕਿੰਨੀਆਂ ਗੱਭਣ?
ਦੋ ਸੂਈਆਂ ਸਵਾਈਆਂ ਜੀ ਤੇ ਦੋ ਗੱਭਣਾਂ ਜੀ।
ਆਹ ਠੀਕ ਹੈ ਜੀ।
ਹਾਂਜੀ।
ਤੇ ਮੱਝਾਂ ਦੇ ਵਿੱਚ ਕੀ ਡਿਟੇਲ?
ਤੇ ਮਈਆਂ ਦੇ ਵਿੱਚ ਵੀ ਦੋ ਗੱਭਣਾਂ ਜੀ ਤੇ ਇੱਕ ਦੁੱਧ ਵਾਲੀ ਆ ਮੈਂ ਜੀ, ਸੂਈ ਸਵਾਈ ਤਾਜੀ, ਮਗਰ ਕੱਟੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਾਕੀ ਇੱਕ ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਵੀ ਰੇਟ ਪੜਤਾ ਜਿਹੜਾ ਦੋਸਤੋ ਹਰ ਵਾਰ ਵੈਸੇ ਜਾਇਜ਼ ਹੀ ਹੁੰਦਾ। ਜਿਹੋ ਜਿਹਾ ਪਸ਼ੂ ਆ ਦੋਸਤੋ, ਉਹੋ ਜਿਹਾ ਮੁੱਲ ਰੇਟ ਭਾਅ ਪੜਤਾ ਆਪਾਂ ਨੂੰ ਵੇਖਣ ਦੇ ਵਿੱਚ ਨਜ਼ਰ ਆਉਂਦਾ ਤੇ ਉਹ ਰੇਟ ਭਰਨਾ ਪੈਂਦਾ ਆਪਾਂ ਨੂੰ ਖਰੀਦਣ ਸਮੇਂ। ਅੱਜ ਵਹਿੜਾਂ ਜਿਹੜੀਆਂ ਦੋਸਤੋ, ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਕੋਈ 18 20 20 ਹਜ਼ਾਰ ਤੋਂ ਸਟਾਰਟ ਕਰਕੇ ਕੋਈ 25 24 ਹਜ਼ਾਰ, ਕੋਈ 32 ਹਜ਼ਾਰ ਦੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪਸ਼ੂ ਤੁਹਾਨੂੰ ਮਿਲੂਗਾ। ਰੇਟ ਛੋਟੇ ਆ, ਵਾਜਬ ਨੇ ਵਹਿੜਾਂ ਬਿਲਕੁਲ, ਕੁਝ ਗੱਭਣ ਤੇ ਕੁਝ ਸੂਈਆਂ, ਠੀਕ ਹੈ ਜੀ। ਤੇ ਮੱਝਾਂ ਵੀ ਜਿਹੜੇ ਬਿਲਕੁਲ ਛੋਟੇ ਰੇਟ ਤੋਂ ਸਟਾਰਟ ਹੋ ਕੇ ਜਿਸ ਜਿਸ ਹਿਸਾਬ ਦੀ ਕੁਆਲਿਟੀ ਹੋਈ, ਉਸ ਹਿਸਾਬ ਨਾਲ ਮੁੱਲ ਜਿਹੜਾ ਦੋਸਤੋ ਭਰਨਾ ਪੈਂਦਾ, ਸਾਰੇ ਵੀਰਾਂ ਨੂੰ ਪਤਾ। ਆਓ ਕਰਦੇ ਹਾਂ ਸਟਾਰਟ। ਇੱਕ ਪਾਸਿਓਂ ਜਿਹੜੀ ਦੋਸਤੋ ਆਪਾਂ ਸਟਾਰਟਿੰਗ ਪਹਿਲਾਂ ਵਹਿੜਾਂ ਤੋਂ ਕਰ ਲੈਂਦੇ ਆ। ਅੱਛਾ ਵੀਰ ਝੰਡੇ, ਪਹਿਲਾਂ ਆਪਾਂ ਇੱਧਰ ਵਹਿੜਾਂ ਤੋਂ ਸਟਾਰਟ ਕਰ ਦਈਏ ਤੇ ਪੂਰੀ ਡਿਟੇਲ ਦੱਸੋ ਵੀ ਇਸ ਵਹਿੜ ਦੀ ਕੀ ਡਿਟੇਲ ਆ, ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਪਰਾਂ ਜਾ। ਇਹ ਦੂਜਾ ਸੂਆ ਵਾ ਜੀ, ਅੱਜ 8 ਦਿਨ ਸੂਈ ਨੂੰ ਹੋ ਗਏ ਜੀ, 8।
ਆ ਠੀਕ ਹੈ ਜੀ।
ਹਾਂਜੀ। ਦੁੱਧ ਹੁਣ ਇਹਦੇ ਥੱਲੇ ਹੋਊਗਾ ਜੀ 9 ਕਿਲੋ।
9 ਕਿਲੋ।
ਹਾਂਜੀ ਹਾਂਜੀ।
ਬੱਚਾ ਕੀ ਥੱਲੇ?
ਤੇ ਵੱਛਾ ਵਾ ਜੀ ਇਹਦੇ ਮਗਰ।
ਠੀਕ ਹੈ ਜੀ।
ਹਾਂਜੀ, ਵੱਛਾ ਵਾ ਜੀ, ਉਹ ਬੱਝਾ ਨਾਲ ਹੀ।
ਲਓ ਜੀ, ਆਹ ਮਗਰ ਬੱਚਾ ਜਿਹੜਾ ਦੋਸਤੋ, ਬੱਚਾ ਮੇਲ ਕਾਫ ਆ, ਪੂਰਾ ਐਕਟਿਵ ਆ ਬੱਚਾ, ਠੀਕ ਆ ਜੀ।
ਹਾਂਜੀ, ਤਾਜ਼ਾ। ਹਾਂ। ਹੂੰ।
ਬੱਚਾ ਤੁਸੀਂ ਦੇਖ ਲਓ, ਆਹ ਪੂਰਾ ਐਕਟਿਵ ਬੱਚਾ, ਮੇਲ ਕਾਫ ਬੱਚਾ। ਤੇ ਦਿਨ ਕਿੰਨੇ ਦੱਸਦੇ?
ਇਹ 8 ਦਿਨ ਹੋ ਗਏ ਆ ਜੀ।
8 ਦਿਨ।
ਹਾਂਜੀ, 10 ਤੋਂ ਅੰਦਰ ਹੀ ਆ ਜੀ ਅਜੇ।
ਤੇ ਦੁੱਧ ਕਿੰਨਾ ਦੱਸਦਾ ਸਹੀ?
ਦੁੱਧ 9 ਕਿਲੋ ਆ ਜੀ।
9 ਕਿਲੋ।
ਹਾਂਜੀ।
ਤੇ ਚਵਾ ਪਸਮਾ ਚੰਗਾ?
ਚਵਾ ਪਸਮਾ ਬਹੁਤ ਵਧੀਆ, ਬਹੁਤ ਸੀਲ ਸਲੱਗ ਵੇਖੋ ਵੈੜ।
ਆਹ ਦੇਖੋ, ਲਓ ਜੀ, ਵੀ ਠੰਡੀ ਧੀਰੀ ਆ ਦੋਸਤੋ, ਡੱਬੀ ਵੈੜ ਆ, ਸੂਆ ਦੂਜਾ ਸੂਈ ਆ।
ਹਾਂਜੀ, ਇਦਾਂ ਬਹਿ ਜਾਓ ਭਾਵੇਂ ਥੱਲੇ, ਕੋਈ ਗੱਲ ਨੀ। ਹਾਂਜੀ, ਜੇ ਕਹੋ ਤੇ। ਹਾਂਜੀ।
ਤੇ ਨਾਲ ਦੀ ਨਾਲ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾ ਦਿੰਦੇ ਆ।
ਤੋਰ।
ਚਵਾ ਪਸਮਾ ਬਿਲਕੁਲ ਓਕੇ ਆ, ਇੱਕ ਨੰਬਰ ਬਿਲਕੁਲ ਚਵਾਈ ਆ।
ਹੂੰ।
9 ਕਿਲੋ ਜਿਹੜਾ ਦੋਸਤੋ ਹੁਣ ਮੌਜੂਦਾ, ਠੀਕ ਆ ਜੀ, ਦੁੱਧ ਹੈਗਾ 9 ਕਿਲੋ। ਆਹ ਦੇਖੋ, ਠੀਕ ਹੈ ਜੀ। ਡੱਬੀ ਵਹਿੜ ਆ, ਹਾਈਟ ਦੋਸਤੋ ਵੱਡੀਆਂ ਵਹਿੜਾਂ ਦੇ ਵਿੱਚ ਕੋਈ ਵੀਰ ਕਰ ਸਕਦਾ, ਮੰਨ ਸਕਦਾ, ਨਹੀਂ ਤੇ ਜਿਹੜੀ ਮੀਡੀਅਮ ਹਾਈਟ ਵੀ ਬਹੁਤੇ ਵੀਰ ਤੁਸੀਂ ਮੰਨ ਸਕਦੇ ਜੇ। ਬੇਲ ਵੇਖੋਗੇ ਦੋਸਤੋ, ਲੰਬਾਈ ਕਾਫੀ ਸੋਹਣੀ ਆ, ਉਚਾਈ ਕੱਦ ਕਾਠ ਵੀ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰ ਸਕਦੇ ਆ। ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਫਿਲਹਾਲ ਦੋਸਤੋ ਜਿੱਦਾਂ ਕਿ ਬਿਲਕੁਲ ਤਾਜ਼ੀ ਸੂਈ ਆ, ਮੈਲਿਓਂ ਚੱਲਣਾ ਪਸ਼ੂ ਨੇ, ਆਪਾਂ ਇੱਕ ਆਈਡੀਆ ਹੁੰਦਾ ਵੀ ਚਲੋ ਪਸ਼ੂ ਮੈਲਿਓਂ ਚੱਲਣ ਤੋਂ ਬਾਅਦ ਵਧੀਆ ਵਧੂਗਾ, ਠੀਕ ਆ। ਤੇ ਥਣ ਥੁਣ ਦੀ ਆ ਕੁਆਲਿਟੀ ਜੀ, ਆਹ ਦੇਖੋ ਜੀ,
ਧਰਮਾਂ ਦੇ ਥੱਲੇ ਬਹਿ ਕੋਈ
ਠੀਕ ਹੈ ਜੀ। ਆਹ ਲੈ ਜੀ, ਮਾਰ ਦੋ, ਦੋ ਦੋ ਧਾਰਾਂ ਮਾਰ ਦਿਓ ਜੀ।
ਮਾਰ, ਦੋ ਦੋ ਹੱਥਾਂ ਨਾਲ, ਦੋ ਹੱਥਾਂ ਨਾਲ ਉੱਲੂ, ਦੋ ਹੱਥਾਂ ਨਾਲ, ਦੋ ਐ ਰੁਕ।
ਆਹ ਦੇਖੋ, ਆਹ ਦੇਖੋ ਜੀ,
ਚਲੋ
ਆਹ ਵੇਖੋ ਮਗਰਲੇ ਥਣ, ਠੀਕ ਹੈ ਜੀ। ਅੱਛਾ ਵੀਰ ਝੰਡੇ, ਕਿੰਨਾ ਕੁ ਮੁੱਲ ਇਹਦਾ, ਕੀ ਕਰਦੇ ਆ, ਡਿਮਾਂਡ ਕੀ ਕਰਦੇ ਆ?
ਇਹ ਮੁੱਲ ਜੀ ਇਹਦਾ ਆਪਾਂ ਕੀ ਕਰਨਾ, ਭਾਵੇਂ 40 ਵੀ ਕਰ ਲਈਏ, 45 ਵੀ ਕਰੀਏ, ਜਾਇਜ਼ ਹੀ ਕਰਨਾ ਆਪਾਂ ਮੁੱਲ ਸਾਰਾ ਇਹਦਾ ਕਰਨਾ ਜੀ ਆਪਾਂ 34,000 ਰੁਪਈਆ।
34,
ਹਾਂਜੀ, ਮੁੱਲ ਦੇਣ ਲੈ ਹਾਂ ਨਾ, ਚਲੋ ਉਹ 'ਚੋਂ ਵੀ 1000 ਰੁਪਈਆ ਮਾਨ ਕਰ 33 ਦੀ ਦੇ ਦਾਂਗੇ, ਹਾਂ ਨਾ ਕੋਈ।
33 ਦੀ।
ਹਾਂਜੀ ਹਾਂਜੀ, ਜਾਇਜ਼ ਹੀ ਆ।
ਲਓ ਵੀ ਦੋਸਤੋ, 33,000 ਦੀ ਜਿਹੜੀ ਇਹ ਵਹਿੜ ਤੁਹਾਨੂੰ ਦਿੱਤੀ ਜਾਊਗੀ।
ਹਾਂਜੀ
ਤੇ ਚਵਾ ਪਸਮਾ, ਮਤਲਬ ਕਿ ਬੱਚੇ ਨੂੰ ਛੱਡ ਕੇ ਸਾਰਾ ਪਸਮਾ ਹੁੰਦਾ ਸਾਰਾ ਕੁਛ ਹੈ ਨਾ ਜੀ, ਬਿਲਕੁਲ।
ਹਾਂਜੀ,
ਤੇ ਆਹ ਜਿਹੜੀ ਦੋਸਤੋ ਵਹਿੜ ਆ ਪਹਿਲੇ ਨੰਬਰ ਤੇ ਦਿਖਾਤੀ ਆ, ਕੋਈ 33,000 ਦੇ ਅਰਾਊਂਡ ਜਿਹੜੀ ਇਹ ਵਹਿੜ ਦਿੱਤੀ ਜਾਊਗੀ, ਠੀਕ ਆ ਜੀ। ਵਹਿੜ ਪਸੰਦ ਆਊਗੀ, ਥਣ ਲੇਵਾ ਬਿਲਕੁਲ ਚੰਗਾ, ਸਾਫ ਸੁਥਰੀ ਆ, ਪੋਲੀ ਆ, ਸੀਲ ਸਾਊ ਆ। ਇਸ ਤੋਂ ਬਾਅਦ ਨੈਕਸਟ ਜਿਹੜੀ ਅਗਲੀ ਦੋਸਤੋ ਤੁਹਾਨੂੰ ਆਹ ਤੁਹਾਨੂੰ ਵਹਿੜ ਦਿਖਾਉਣੇ ਆ। ਅੱਛਾ, ਇਹਦਾ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ?
ਇਹ ਜੀ ਮੰਨ ਲਓ ਸੂਈ ਤੇ ਆ ਦੂਜਾ ਸੂਆ, ਕੋਈ ਤੇ ਤੀਜਾ ਵੀ ਮੰਨ ਲਏ, ਕੋਈ ਚੱਕਰ ਨਹੀਂ ਆ।
ਜੀ ਹਾਂਜੀ,
ਬਾਕੀ ਸੂਈ ਨੂੰ ਵੀਰ ਜੀ ਇਹਨੂੰ 2 ਕੁ ਮਹੀਨੇ ਦੇ ਕਰੀਬ ਹੋਇਆ ਵਾ।
2 ਮਹੀਨੇ ਦੇ।
ਬਾਕੀ ਸੀਲ ਸਲੱਗ ਵੇਖੋ ਪੂਰੀ ਆ।
ਆਹ ਲਓ ਜੀ,
ਹਾਂਜੀ, ਤੇ ਸੀਲ ਸਲੱਗ ਆ ਵੇਖੋ, ਭਾਵੇਂ ਇਦਾਂ ਹੀ ਆ, ਮਾਰ ਮਗਰੋਂ ਧਾਰਾ ਮਾਰ ਕੇ ਵੀ ਵਿਖਾ ਦਿੰਦੇ, ਕੋਈ ਗੱਲ ਨਹੀਂ।
ਆਹ ਲਓ ਜੀ, ਵੀ ਕੋਈ 2 ਮਹੀਨੇ ਕੋਈ 2.5 ਮੰਨ ਸਕਦਾ।
ਹਾਂਜੀ, ਮੰਨ ਲਓ ਮੰਨ ਸਕਦਾ ਜਿੰਨੇ।
ਤੇ ਦੁੱਧ ਹੁਣ 8 ਕਿਲੋ ਕਿੰਨਾ ਦੱਸਿਆ?
ਹਾਂ, ਦੁੱਧ 8-9 ਕਿਲੋ ਦੇ ਲਗਭਗ, ਉਹ ਪੱਕਾ 8 ਕਿਲੋ ਮੰਨ ਲਓ ਤੁਸੀਂ।
ਠੀਕ ਆ, ਠੀਕ ਆ ਜੀ।
ਠੀਕ ਆ ਜੀ। ਹਾਂਜੀ ਹਾਂਜੀ, ਬਾਕੀ ਸੀਲ ਸਲੱਗ ਪੂਰੀ ਆ, ਕੋਈ ਗੱਲ ਨਹੀਂ।
ਲਓ ਲਓ ਵੀ ਦੋਸਤੋ, ਬਿਲਕੁਲ 8 ਕਿਲੋ ਦੁੱਧ ਹਾਜ਼ਰ ਆ।
ਹਾਂ, ਕੱਦ ਕਾਠ ਦੀ ਪੂਰੀ ਆ।
ਕੋਈ ਵੀਰ ਫੇਸ ਕੁਆਲਿਟੀ ਵੇਖ ਲਓ, ਕੋਈ ਦੂਜਾ ਮੰਨ ਲੇ ਸੂਆ, ਤੀਜਾ ਮੰਨ ਲੇ, ਠੀਕ ਆ ਜੀ। ਤੇ 8 ਕਿਲੋ ਧਾਰਾਂ ਜਿਹੜੀਆਂ ਬਿਲਕੁਲ ਮੌਜੂਦ ਆ ਅੱਜ ਇਸ ਟਾਈਮ ਜਦੋਂ ਆਪਾਂ ਤੁਹਾਨੂੰ ਇਹ ਵੈੜ ਦਿਖਾ ਰਹੇ ਆ। 8 ਕਿਲੋ ਧਾਰਾਂ ਤੁਸੀਂ ਮਾਰ ਕੇ ਤਸੱਲੀ 2 ਡੰਗ ਕਰ ਲਿਓ, 3 ਟਾਈਮ ਕਰ ਲਿਓ। ਥਣ ਲੇਵੇ ਦੀ ਬਿਲਕੁਲ ਤੁਹਾਨੂੰ ਜਿਹੜੀ ਦੋਸਤੋ ਦਿਖਾਵਾਂਗੇ ਸਪੇਸ, ਆਹ ਵੇਖੋ ਜੀ, ਆਪਸੀ ਸਪੇਸ ਘੱਟੋ ਘੱਟ ਵੀ ਚੱਪੇ ਚੱਪੇ ਤੇ ਥਣ ਆ, ਤੇ ਸਪੇਸ ਵਿੱਚ ਦੋਸਤੋ ਇੰਨੀ ਕੁ ਵਿੱਥੀ ਆ, ਚਵਾਈ ਚੰਗੀ, ਬਾਕੀ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। 8 ਕਿਲੋ ਦੁੱਧ, ਕੋਈ 2 ਮਹੀਨੇ ਕੋਈ 2.5 ਮਹੀਨੇ ਦਾ ਉੱਚਾ ਤੁਸੀਂ ਮੰਨ ਸਕਦੇ ਜੇ, ਬਿਨ ਬੱਚਿਓ ਮਿਲਦੀ ਇਸੇ ਤਰ੍ਹਾਂ ਪਹਾੜੇ ਚਾੜ ਤੇ
ਹਾਂਜੀ, ਭਾਵੇਂ ਪਹਾੜੇ ਦੀ ਵੀ ਲੋੜ ਨਹੀਂ ਆ ਜੀ।
ਥਾਪੀ ਇਸੇ ਤਰ੍ਹਾਂ ਹੀ।
ਹਾਂ, ਇਦਾਂ ਹੀ ਬਹਿ ਜਾਓ, ਭਾਵੇਂ ਵੰਗਾ ਪਾ ਲਓ ਭਾਵੇਂ ਨਾ ਪਾ ਲਓ।
ਅੱਛਾ
ਆਹ ਵੇਖੋ, ਬਹਿ ਬਹਿ ਕੱਕਾ ਮਾਰ ਤਾਰਾ, ਕੋਈ ਗੱਲ ਨਹੀਂ, ਇਦਾਂ ਹੀ ਇਦਾਂ।
ਲਓ ਵੀ ਇਸੇ ਤਰ੍ਹਾਂ ਦੋਸਤੋ ਬਹਿ ਕੇ ਤੁਸੀਂ ਇਦਾਂ ਹੀ ਪਰਫਾਰਮ ਕਰ ਸਕਦੇ ਜਾਂ।
ਹਾਂ, ਚੱਲ ਅਗਲੇ।
ਵੇਖੋ ਆਹ ਅਗਲੇ ਥਣ ਵੇਖੋ ਜੀ, ਆਹ ਅਗਲੇ ਆਹ ਦੇਖੋ
ਐਦਾਂ ਬਹਿ ਜਾਓ, ਕੋਈ ਗੱਲ ਨਹੀਂ ਹੈ, ਸੀਲ ਸਲੱਗ ਪੂਰੀ ਕਰਮਾਂ ਵਾਲੀ।
ਵੀ ਠੰਡੀ ਧੀਰੀ ਆ ਪੂਰੀ, ਜਦੋਂ ਮਰਜ਼ੀ ਟਾਈਮ ਤੇ ਜਦੋਂ ਦੋਸਤੋ ਪਸ਼ੂ ਆ ਜਾਂਦਾ ਚਵਾਈ ਦੇ, ਇਸੇ ਤਰ੍ਹਾਂ ਥਾਪੀ ਮਾਰ ਕੇ ਕੋਈ ਵੀਰ ਬਹਿ ਕੇ ਚਵਾਈ ਕਰ ਲੇ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਅੱਛਾ ਵੀਰ ਝੰਡੇ ਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਜਾਇਜ਼ ਹੀ ਆ ਵੀਰ ਜੀ, ਮੁੱਲ ਜਿੰਨਾ ਮਰਜ਼ੀ ਕਰ ਲਈਏ, 23,000 ਦੀ ਦੇ ਦਈਏ ਜਾਇਜ਼ ਜਾਇਜ਼।
ਹਾਂ,
ਅੱਜ ਮੁੱਲ ਜਾਇਜ਼ ਹੀ ਆ ਬਿਲਕੁਲ ਹੀ।
23,000 ਦੀ।
ਹਾਂਜੀ ਹਾਂਜੀ, ਕੋਈ ਇਹ ਆ ਵੀ ਕੋਈ ਗਲਤ ਨਹੀਂ ਆ ਮੁੱਲ।
ਲਓ ਵੀ,
ਵੈੜ ਵੇਖੋ ਕਿੱਡੀ ਆ।
ਲਓ ਜੀ 23,000 ਦੋਸਤੋ ਮੁੱਲ, ਲੈਣ ਦੇਣ ਵਾਲਾ ਗੱਲਬਾਤ 23,000 ਜੇ।
ਹਾਂਜੀ ਹਾਂਜੀ। ਹੂੰ ਹਾਂਜੀ
ਕੱਦ ਪੂਰਾ ਉੱਚਾ, ਵੱਡੇ ਕੱਦ ਦੀ ਸੋਹਣੀ ਆ, ਠੀਕ ਆ ਜੀ।
ਹਾਂਜੀ, ਸੋਹਣੀ ਤੇ
ਰੇਟ ਵੀ ਕੋਈ 8 ਕਿਲੋ ਆ, ਬਾਕੀ ਵਪਾਰ ਦਾ ਕੰਮ ਆ, ਕਈ ਨਾ ਪਸ਼ੂ ਅੱਗੋਂ ਕੋਈ 1-2 ਦਿਨਾਂ ਦਾ ਆਇਆ ਹੁੰਦਾ।
ਵੰਡ ਵੜੇਵਾਂ ਪਾਊਗਾ ਜੀ, 10 ਵੀ ਕਰੂਗੀ ਇਹ, 10 12 ਵੀ ਕਰੂਗੀ ਜੇ ਦਊਗੀ ਕਰਮਾਂ ਵਾਲੀ।
ਅੱਛਾ,
ਤੁਹਾਨੂੰ ਪਤਾ ਹਰਿਆ ਹੁਰਿਆ ਵੇਖ, ਤੂੜੀ ਕਾੜੀ ਪਾਉਂਦੇ ਅਜੇ, ਹਰਿਆ ਹੁਰਿਆ ਹੋਇਆ, ਤੁਹਾਨੂੰ ਪਤਾ ਗਰਮ ਗਾਵਾਂ ਹੁੰਦੀਆਂ ਹਰੇ ਦੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਬਾਅਦ ਇੱਕ ਦੋਸਤੋ ਅਗਲੀ ਤੀਜੇ ਨੰਬਰ ਤੇ ਜਿਹੜੀ ਆ ਤੁਹਾਨੂੰ ਵੈੜ ਦਿਖਾਉਣੀ ਆ, ਠੰਡੀ ਧੀਰੀ ਸੀਲ ਸਾਊ ਆ, ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ।
ਮਾਰ
ਇਹ ਗੱਭਣ ਆ ਜੀ, ਇਹ ਗੱਭਣ ਵੈੜ ਤੁਹਾਨੂੰ ਦਿਖਾ ਰਹੇ ਆ।
ਹਾਂਜੀ, ਇਹ ਗੱਭਣਾ ਜੀ,
ਸੂਆ ਇਹ ਕਿੰਨਵਾਂ ਸੂੰਦੀ ਹੈ ਜੀ?
ਇਹ ਪਹਿਲਾ ਸੂਆ ਜੀ ਹੋਣੀ ਅਜੇ, ਦੰਦੀ ਚ ਆ ਜੀ।
ਦੰਦੀ ਆ,
ਹਾਂਜੀ ਹਾਂਜੀ, ਅਜੇ ਮੂੰਹੋਂ ਤਾਂ ਚਾਰ ਦੰਦ ਜੇ।
ਆ ਪਹਿਲਾਂ ਨਹੀਂ ਸੂਣੀ ਫਿਰ ਤਾਂ।
ਹਾਂਜੀ ਹਾਂਜੀ, ਚਾਰ ਦੰਦ ਆ ਮੂੰਹੋਂ।
ਲਓ ਜੀ, ਹਾਂ, ਤੇ ਝੁੰਗੀ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਬਾਕੀ ਇਹ ਸਿੰਗ ਜਿਹੜੇ ਦੋਸਤੋ ਥੋੜ੍ਹੇ ਥੋੜ੍ਹੇ ਤੁਸੀਂ ਵੇਖੋਗੇ ਨਾਲ ਆਵੇ ਹੈਗੇ ਆ, ਬਾਕੀ ਠੰਡੀ ਧੀਰੀ ਆ, ਸੀਲ ਸਾਊ।
ਹਾਂ, ਬਾਕੀ ਠੰਡੀ ਧੀਰੀ ਕੋਈ ਗੱਲ ਨਹੀਂ, ਇੱਧਰ ਵੇਖੋ, ਕੋਈ ਮਾਰੂ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ ਵੇਖੋ।
ਆ ਲਓ ਜੀ, ਵੀ ਸੀਲ ਸਾਊ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆ ਵੇਖੋ।
ਹਾਂ ਹੂੰ।
ਤਾਂ ਦਿਨ ਹਜੇ ਲੈ ਜਾਊ ਕੋਈ ਹਫਤਾ।
ਇਹ ਲੈ ਜੂਗੀ, ਇਹਦੇ 16 ਤਰੀਕ ਨੂੰ ਦਿਨ ਪੂਰੇ ਆ ਜੀ।
ਅੱਛਾ,
ਤੁਹਾਨੂੰ ਮੇਰੇ ਕੋਲ ਉਹਨਾਂ ਨੇ ਦੱਸੋ ਆ, ਮੈਂ ਤੁਹਾਨੂੰ ਵਿਖਾਉਣਾ ਵੀ ਆ ਸਾਰਾ ਕੁਛ। ਉਹਨਾਂ ਨੇ ਬੰਦਿਆਂ ਨੇ ਡਿਟੇਲ ਬਹੁਤ ਹੈਗਾ ਵਾ ਦਿੱਤਾ ਉਹਨਾਂ ਨੇ, ਨਾਲ ਹੀ ਸਾਨੂੰ ਦਿੱਤੀ ਐਫੀਡੇਵਿਟ ਦਿੱਤਾ ਉਹਨਾਂ ਨੇ।
ਐਫੀਡੇਵਿਟ ਆ ਲਓ ਜੀ।
ਆ ਵੇਖੋ।
ਇਹ ਆਹ ਦੇਖੋ ਦੋਸਤੋ, 16/1/2023 ਦੀ ਬਣੀ ਸੀਗੀ, ਟੀਕਾ ਲਿਆ ਸੀਗਾ।
ਹਾਂਜੀ ਹਾਂ
ਬਾਕੀ ਡਾਕਟਰ ਸਾਹਿਬ ਦਾ ਨੰਬਰ ਵੀ ਥੱਲੇ ਆ, ਸਾਈਨ ਹੋਏ ਆ।
ਹਾਂਜੀ, ਸਾਈਨ ਵੀ ਹੋਏ ਜੇ, ਸਾਰਾ ਕੁਝ ਹੋਇਆ।
ਤੇ 16 ਤਰੀਕ ਦੀ ਬਣੀ ਤੇ 16 ਦੋਸਤੋ ਇਸੇ 10ਵੇਂ ਮਹੀਨੇ ਦੀ ਨੂੰ ਪੂਰੇ 9 ਮਹੀਨੇ ਜਿਹੜੇ ਕੰਪਲੀਟ, ਉੱਪਰ ਕੋਈ 2-3 ਦਿਨ 4 ਦਿਨ ਟਪਾ ਵੀ ਲਊਗੀ, ਠੀਕ ਆ।
ਹੂੰ ਹਾਂ ਹੂੰ
ਬਿਲਕੁਲ 16 ਤਰੀਕ ਨੂੰ, 16 ਅਕਤੂਬਰ ਨੂੰ ਦਿਨ ਪੂਰੇ ਜੇ,
ਹਾਂਜੀ ਹਾਂਜੀ, ਬਣੂ ਬੁਣੂ ਬਹੁਤ ਵਧੀਆ ਜੇ, ਲੜ ਬੜੇ ਥੱਲੇ ਵੱਛੀ ਦੇ ਜੀ।
ਠੀਕ ਆ।
ਹਾਂਜੀ, ਨਾਲੇ
ਤੇ ਇਹ ਜਿਹੜਾ ਦੋਸਤੋ ਨਾਲ ਸਰਟੀਫਿਕੇਟ ਵੀ ਤੁਹਾਨੂੰ ਦਿੱਤਾ ਜਾਊਗਾ, ਠੀਕ ਆ।
ਹਾਂਜੀ, ਪੱਕਾ ਪੱਕਾ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਵੱਛੀ ਜਿਹੜੀ ਆ ਦੋਸਤੋ ਪਹਿਲਾਂ ਨੇ ਸੂਣਾ, ਪਲੂਣ ਵੱਛੀ ਜਿਹੜੀ ਦੋਸਤੋ ਸੂਣ ਜਾ ਰਹੀ ਆ, ਠੀਕ ਆ। ਬਿਲਕੁਲ ਲਾਲ ਰੰਗ ਆ ਦੋਸਤੋ, ਠੀਕ ਆ, ਲਾਲ ਰੰਗ ਆ ਤੇ ਬਿਲਕੁਲ ਹੌਲੀ ਆ, ਨਵੀਂ ਆ, ਠੀਕ ਆ। ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਆ ਦਿਖਾ ਦਿੰਦੇ ਆ, ਕਰਿਓ ਮਾੜਾ ਜਿਹਾ, ਆ ਲਓ, ਆ ਦੇਖੋ ਜੀ, ਠੀਕ ਆ। ਹਾਂਜੀ, ਤੋਰ ਲਈਏ ਜੀ,
ਤੋਰੋ ਜੀ। ਬਾਕੀ ਵਿੱਥੀ ਵੁੱਥੀ ਬਹੁਤ ਆਈ ਥੱਲਿਓਂ, ਥੱਲਿਓਂ ਮਾਰੋ ਮਾੜਾ ਜਿਹਾ ਕੈਮਰਾ ਵਿਖਾ ਦਈਏ, ਕਈ ਵਾਰੀ ਕੋਈ ਭੈਣ ਭਰਾ ਦੂਰੋਂ ਆਉਂਦਾ ਨਾ।
ਆ ਲਓ।
ਆਹ ਵੇਖੋ ਥਣ ਚੱਡਾ ਮੰਨ ਲਓ ਐ ਸਾਰੇ ਕੰਨੀਆਂ ਤੇ ਲੱਗੇ ਆ ਥਣ, ਵੇਖੋ ਗਾੜਲੇ ਬਹੁਤ ਵਿੱਥਾਂ ਵੁੱਥਾਂ ਬੜੀਆਂ ਕਰਮਾਂ ਵਾਲੀ ਨੂੰ, ਥਣ ਵੀ ਬਹੁਤ। ਨਹੀਂ ਤਾਂ ਇਦਾਂ ਤੁਹਾਨੂੰ ਪਤਾ ਵੱਛੀਆਂ ਪਹਿਲਾਂ ਲਾਗੇ ਨਹੀਂ ਲੱਗਣ ਦਿੰਦੀਆਂ।
ਬਿਲਕੁਲ ਬਿਲਕੁਲ, ਚੰਗੀ ਵੱਛੀ, ਸੁਥਰੀ ਆ, ਸਾਫ ਜਿੰਨੀ ਵੀ ਆ, ਠੀਕ ਆ।
ਹਾਂਜੀ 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 ਹੂੰ ਹਾਂ ਹਾਂਜੀ ਹਾਂਜੀ, ਲਾਏ ਹਾਂਜੀ।
ਤੇ ਲਾਏ ਪਈ ਆ ਹਜੇ ਦੋਸਤੋ, ਘੱਟੋ ਘੱਟ ਦਿਨ ਲੈ ਜੂਗੀ, ਤੁਹਾਨੂੰ ਵਿਖਾਤਾ ਆਪਾਂ।
ਹੂੰ
ਜੇ ਅੱਜ ਆਪਾਂ ਦੇਖੀਏ ਘੱਟੋ ਘੱਟ 6 ਤੇ 10 ਕੁ ਦਿਨ ਤਾਂ ਇਹੋ ਹੋ ਗਏ।
ਹਾਂਜੀ।
6 ਅਤੇ 16 10 ਦਿਨ ਆ ਵੀ 2-4 ਦਿਨ ਉੱਪਰ ਘੱਟੋ ਘੱਟ ਵੀ ਜ਼ਿਆਦਾ ਨੇ 12-13 ਦਿਨ ਲੈ ਜਾਊਗੀ ਖੁੱਲ੍ਹ ਤੇ ਬਣੂਗੀ ਪੂਰਾ ਜਿੰਨਾ ਕੁ ਹੈਗੀ ਆ।
ਹਾਂਜੀ ਹਾਂਜੀ, ਖੜੂਗੀ ਅਜੇ ਕਰਮਾਂ ਵਾਲੀ ਬਣੂਗਾ।
ਠੀਕ ਆ, ਆਹ ਲੜ ਵੇਖੋ, ਢਿੱਲ ਵੇਖੋ।
ਲੜ ਲੂੜ ਵੇਖੋ ਕਿੱਥੇ ਆ, ਇੱਧਰ ਵੇਖੋ ਕਿੱਥੇ ਆ ਜੇ, ਇਹਨਾਂ ਥੱਲਿਓਂ ਫਸਣਾ ਕਰਮਾਂ ਵਾਲੀ ਨੇ ਪੂਰੀ ਅਜਾ।
ਠੀਕ ਆ।
ਹਾਂ,
ਅੱਛਾ, ਇਹਦੀ ਫਿਰ ਅੱਜ ਕੀ ਲੈਣ ਦੇਣ ਵਾਲੀ ਗੱਲ ਆ ਜੀ?
ਲੈਣ ਦੇਣ ਤੇ ਸੰਧੂ ਸਾਹਿਬ ਭਾਵੇਂ ਇਹਦਾ 35 ਮੁੱਲ ਕਰ ਲਈਏ, ਤੁਹਾਨੂੰ ਪਤਾ ਜਾਇਜ਼ ਆ, 30 ਵੀ ਕਰ ਲਈਏ, ਬਾਕੀ 23,000 ਦੀ ਵੱਛੀ ਦੇ ਦਈਏ।
23 ਦੀ।
ਹਾਂ, ਦੂਰੋਂ ਨੇੜਿਓਂ ਕੋਈ ਭੈਣ ਭਰਾ ਆਉਂਦਾ ਫਿਰ ਅਗਲਾ ਸਵਾਲ ਨਹੀਂ ਕਰਦਾ ਵੀ ਇੰਨੇ ਲੈ ਲਓ ਉਨੇ ਲੈ ਲਓ, ਅਗਲਾ ਉਨੇ ਚਾਹੇ ਅਕਾਊਂਟ 'ਚ ਪਾਉਂਦਾ ਚਾਹੇ ਅਗਲਾ ਘਲਾ ਦਿੰਦਾ, ਤੇ ਚਲੋ ਇਹ ਆ ਵੀ ਇੰਨੇ ਦੀ ਜਾਇਜ਼ ਆਪਾਂ ਦੇ ਦਈਏ ਵੱਛੀ।
ਹਾਂਜੀ, 23,000 ਦੀ। ਹਾਂਜੀ, ਲਓ ਵੀ ਦੋਸਤੋ 23,000 ਦੀ ਇਹ ਤੁਹਾਨੂੰ ਜਿਹੜੀ ਵੱਛੀ ਆ, ਇਹ ਵਹਿੜ ਆ ਮਿਲ ਜੂਗੀ 23,000 ਦੀ।
ਹਾਂਜੀ ਹਾਂਜੀ
ਠੀਕ ਆ, ਰੇਟ ਜੈਨੂਅਨ ਆ, ਜਾਇਜ਼ ਰੇਟ ਆ, ਕਿਸੇ ਘਰ-ਬਾਰ ਵੀਰ ਘਰੇਲੂ ਵੀਰ ਨੇ।
ਹਾਂਜੀ, ਬਸ। ਹਾਂਜੀ, 6 ਮੰਨ ਲਓ ਇਹ ਗੱਲ ਹੈਗੀ ਜੇ, ਚਾਰ ਦੰਦ ਜੇ ਮੂੰਹੋਂ ਵੀ।
ਠੀਕ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ ਚੌਗੀ ਆ, ਠੀਕ ਆ ਜੀ, ਮੂੰਹ ਦੰਦੋਂ ਚੌਗੀ ਆ ਤੇ ਵੱਛੀ ਤੁਹਾਨੂੰ ਪਸੰਦ ਆਊਗੀ।
ਹਾਂਜੀ
ਸਭ ਤੋਂ ਵੱਡੀ ਗੱਲ ਵੀ ਦੋਸਤੋ ਰੇਟ ਭਾਅ ਪੜਤਾ ਬਹੁਤ ਜਾਇਜ਼ ਆ, ਵਾਜਬ ਆ ਤੇ ਛੋਟੇ ਪਰਿਵਾਰ ਲਈ ਵੀ ਕਹਿ ਲਓ ਵਧੀਆ ਨਾਰਮਲ ਸੋਹਣਾ ਦੁੱਧ ਦਿੱਤੀ ਜਾਣਾ ਇਹਨੇ।
ਹਾਂਜੀ।
ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਵੰਗਾ ਪਾ ਲਿਓ, ਨਾ ਪਾ ਲਿਓ, ਚਵਾਈ ਜਿੱਦਾਂ ਮਰਜ਼ੀ ਕਰ ਲਿਓ।
ਹਾਂ,
ਅਗਲੀ ਆਪਣੇ ਕੋਲ ਆ ਵੈੜ ਦਾ ਕੀ ਇਨਫੋਰਮੇਸ਼ਨ ਆ ਜੀ?
ਇਹ ਜੀ ਦੂਜਾ ਮਾਰਾ ਮੰਨ ਲਓ ਇਹ ਆ ਵੀ ਚਲੋ ਉਹ ਤੇ ਆਂਦੇ ਸੀ ਵੀ ਇਹਨੇ ਮੰਨ ਲਓ ਵੀ ਦੂਜੇ ਤੀਜੇ ਮੰਨ ਲਓ ਦੂਜੇ ਸੂਏ ਸੂਣਾ ਵਾ, ਤੇ ਆਪਾਂ ਮੰਨ ਲਓ ਇਹ ਆ ਵੀ ਭਾਵੇਂ ਤੀਜੇ ਵੀ ਗਿਣ ਲਈਏ ਤੇ ਜਿਹੜੇ ਹਿਸਾਬ ਨਾਲ ਚਲੋ ਵਿਚਾਰੀ ਦਾ ਸਰੀਰ ਆ, ਸੀਲ ਸਲੱਗ ਬੜੀ ਆ ਵੈੜ।
ਹਾਂਜੀ ਹਾਂਜੀ। ਅੱਛਾ, ਲਓ ਵੀ ਠੰਡੀ ਧੀਰੀ ਪੂਰੀ ਸੀਲ ਸਾਊ।
ਹਾਂਜੀ, ਆਹ ਵੇਖੋ ਤੇ ਹਾਂਜੀ ਹਾਂਜੀ, ਸੀਲ ਸਾਊ ਪੂਰੀ ਆ।
ਠੀਕ ਆ, ਵੀ ਪੂਰੀ ਠੰਡੀ ਧੀਰੀ ਆ ਦੋਸਤੋ, ਸੀਲ ਸਾਊ ਆ ਤੇ ਲਿਸਪਣ ਜਿਹੜਾ ਦੋਸਤੋ ਥੋੜਾ ਜਿਹਾ ਲਿੱਸਾ ਪਸ਼ੂ ਹੁੰਦਾ ਕਿਹੜਾ ਸਾਂਭ ਸੰਭਾਲ ਨਾਰਮਲ ਘਰੋਂ ਕਿਹੜਾ ਪਸ਼ੂ ਨਿਕਲਦਾ।
ਹਾਂਜੀ, ਥੋੜੀ ਜਿਹੀ ਚਲੋ ਲਸੇਰੀ ਆ। ਹਾਂ ਹਾਂ ਹਾਂਜੀ।
ਠੀਕ ਆ, ਤੇ ਦਿਨ ਤੇ ਕਿੰਨੇ ਕੁ ਪੂਰੇ ਹੋਣ ਦੇ ਵਿੱਚ ਬਾਕੀ?
ਦਿਨ ਇਹਦੇ ਜੀ ਉਹ ਤੇ ਮੰਨ ਲਓ ਇਹ ਗੱਲ ਹੈਗੀ, ਉਹਨਾਂ ਤੇ ਆਖਿਆ ਵੀ ਇਹਨੇ ਦਿਨ ਖੜਨੇ 8, ਠੀਕ ਆ ਜੀ, ਵੀ 8-10 ਦਿਨਾਂ ਦੇ ਵਿੱਚ ਵਿੱਚ ਇਹ ਸੂਗੀ।
ਹੂੰ ਹੂੰ
ਚਲੋ ਮੈਂ ਇਹ ਗੱਲ ਆਨਾ ਵੀ ਜੇ ਮੰਨ ਲਓ ਮੈਂ ਆਪਦੀ ਐੜੀਏ ਨਾ ਆਨਾ ਵੀ ਜੇ 15 ਵੀ ਲੈ ਜੂਗੀ ਨਾ, ਤੇ ਜਿੱਡੀ ਇਹ ਕੱਦ ਕਾਠ ਵਾਲੀ ਆ ਨਾ, ਤੇ ਇਹ ਸਾਂਭੀ ਜਾਵੇ ਤੇ ਵੇਖਿਓ ਗਾਂ ਬਣੂਗੀ ਪੂਰੀ ਵੱਡੀ ਗਾਂ ਵਾ।
ਹਾਂ ਹਾਂ। ਲਓ ਵੀ ਦੋਸਤੋ, ਠੀਕ ਆ, ਆਹ ਦੇਖੋ।
ਖਿੱਚ ਮਾੜਾ ਜਿਹਾ, ਹਾਂ ਖਿੱਚ। ਹੂੰ ਤੇ
ਠੀਕ ਆ, ਤੇ ਇਹ ਜਿੱਦਾਂ ਦੋਸਤੋ ਆਪਾਂ ਬਰੀਡ ਦੇਖਦੇ ਜਿਵੇਂ ਥਾਰ ਪਾਰਕਰ ਦੀਆਂ ਵਹਿੜਾਂ ਦੇਖਦੇ ਹਾਂ ਵੀ ਉਹਦੇ ਵਹਿੜ ਦੇ ਬਿਲਕੁਲ ਉਸ ਬਰੀਡ ਦੇ ਵਿੱਚ ਜਿਵੇਂ ਇਹ ਮੈਨੂੰ ਲੱਗਦਾ ਵੀ ਆ ਜਾਂਦੀ।
ਹਾਂਜੀ।
ਠੀਕ ਆ, ਝਾਲਰ ਉਸੇ ਤਰ੍ਹਾਂ, ਫੇਸ ਕੁਆਲਿਟੀ ਬਿਲਕੁਲ ਲੰਮਾ ਫੇਸ, ਕੰਨਾਂ ਦਾ ਸਾਈਜ਼ ਥੋੜ੍ਹਾ ਜਿਹਾ ਡਿਫਰੈਂਟ ਜਿਹਾ। ਠੀਕ ਆ, ਤੇ ਲਸੇਰਾਪਣ ਜਿਹੜਾ ਤੁਹਾਨੂੰ ਥੋੜ੍ਹਾ ਜਿਹਾ ਵੇਖਣ ਦੇ ਵਿੱਚ ਮਿਲੂਗਾ, ਲਸੇਰੇਪਣ ਦੇ ਵਿੱਚ ਜ਼ਰੂਰ ਹੈਗੀ ਆ। ਬਾਕੀ ਜਿਹੜਾ ਵੀਰ ਅੱਗੇ ਬਿਲਕੁਲ ਤਾਜ਼ੀ ਸੂਣੀ ਆ, ਜਿਹੜਾ ਵੀਰ ਚੰਗੀ ਸੇਵਾ ਕਰ ਲੂਗਾ ਤੇ ਪਸ਼ੂ ਜਿਹੜਾ ਦੋਸਤੋ ਤੁਸੀਂ ਰਾਜੀ ਕਰ ਲਿਆ ਤੇ ਦੁੱਧ ਸਾਲ ਭਰ ਤੁਹਾਨੂੰ ਜਿਹੜਾ ਪਿਆ ਸਕਦੀ ਹੈ। ਠੀਕ ਆ, ਤੇ ਆਹ ਦੇਖੋ।
ਹੂੰ ਹੂੰ ਹੂੰ
ਠੀਕ ਹੈ, ਬਾਕੀ ਝੋਲੀ ਵੇਖ ਸਕਦੇ ਦੋਸਤੋ, ਆਰਡਰ ਤੁਸੀਂ ਵੇਖ ਸਕਦੇ, ਬਿਲਕੁਲ ਢਿੱਲਾ, ਕਾਫੀ ਜ਼ਿਆਦੀਆਂ ਲੜ ਲੁੜ ਕਾਫੀ ਜ਼ਿਆਦੇ ਆ ਹਜੇ ਬਿਲਕੁਲ ਜਿਹੜਾ ਦੋਸਤੋ ਪਸ਼ੂ ਨੇ ਬਿਲਕੁਲ ਬਣ ਥਣ ਕੇ ਫੇਰ ਸੂਣਾ ਅਕਸਰ।
ਆਹ ਵੇਖੋ, ਬਾਕੀ ਸੀਲ ਸਲੱਗ ਵੀ ਪੂਰੀ ਆ। ਇੱਧਰ ਵੇਖੋ, ਆਹ ਵੇਖੋ ਲੜ ਲੁੜ ਕਿੱਥੇ ਵੇਖੋ।
ਆਹ ਵੇਖੋ ਜੀ, ਲੜ ਵੇਖੋ,
ਠੀਕ ਆ ਜੀ, ਇਹ ਜਿੰਨੇ ਦਿਨ ਲੈ ਜੂਗੀ ਨਾ ਸੰਧੂ ਸਾਹਿਬ, ਇਹ ਓਨੇ ਦਿਨ 'ਚ ਹੀ ਫਾਇਦਾ ਵਾ।
ਆਹ
ਕਿਉਂ ਇਹ ਆ ਵੀ ਥੋੜੀ ਜਿਹੀ ਲਿੱਸੀ ਆ, ਨਾਲੇ ਤੁਹਾਨੂੰ ਪਤਾ ਵਾ ਸੇਵਾ ਨਾਲ ਡੰਗਰ ਬਣ ਜਾਂਦਾ ਵਾ।
ਬਿਲਕੁਲ ਭਰ ਜੂਗੀ ਨਾਲੇ।
ਹਾਂ, ਜਿਆਦੇ ਕਿਉਂ ਆਈ, ਜਿਆਦੇ ਵਿਚਾਰੀ ਵੱਗ ਚੋਂ ਆਈ ਆ, ਤੇ ਵੱਗ 'ਚ ਤੇ ਹਿੱਸੇ ਆਉਂਦਾ ਹੀ ਆਉਣਾ ਵਾ। ਜੇ ਵੇਂਦੇ ਹੁੰਦੇ ਜਿਆਦੇ ਭਰਾ ਬੈਠੇ ਹੋਣ ਤੇ ਤੁਹਾਨੂੰ ਪਤਾ ਹਿੱਸੇ ਆਉਂਦੀ ਚੀਜ਼ ਆਉਣੀ ਆ ਹੈਂ।
ਬਸ ਬਸ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਨੂੰ ਵਿਚਾਰੀ ਨੂੰ ਇਹ ਗੱਲ ਮੇਰੇ ਹਿਸਾਬ ਨਾਲ ਨਹੀਂ ਇਹਨੇ ਵੰਡ ਖਾਧਾ ਹੋਣਾ ਵਿਚਾਰੀ ਨੇ,
ਜੇ ਚਾਰ ਫੁਲਕੇ ਤੇ ਖਾਣ ਵਾਲੇ 8 ਤੇ ਅੱਧੀ ਅੱਧੀ ਵੀ ਖਾਣੀ ਪੈਂਦੀ ਆ, ਤੇ ਉਹ ਹਿਸਾਬ ਕਿਤਾਬ ਨਾਲ।
ਅੱਧੀ ਅੱਧੀ ਵੀ ਖਾਣੀ ਪੈਂਦੀ ਆ। ਇਹ ਉਹ ਵਿਚਾਰੀ ਉਹਨਾਂ ਚੀਜ਼ਾਂ ਚੋਂ ਆ ਤੇ ਭਰਾ ਜਾ।
ਹਾਂ, ਤੇ ਇਹਦਾ ਮੁੱਲ ਕੀ ਕਰਦੇ ਆ ਜੀ?
ਤੇ ਇਹ ਹਾਂ, ਮੁੱਲ ਵੇਖ ਲਓ ਕਿੰਨਾ ਕੁ ਤੁਹਾਡੀ ਮਰਜ਼ੀ ਨਾਲ ਹੀ ਕਰ ਲਈਏ। ਚਲੋ ਤੁਸੀਂ ਦੱਸ ਦਿਓ ਜੋ ਜਾਇਜ਼ ਆ। ਚਲੋ ਇਹ ਆ ਵੀ ਇਹ ਆ ਅੱਗੇ ਤੇ ਆਪਾਂ ਹੀ ਕਰਦੇ ਆ, ਅੱਜ ਤੁਹਾਡੀ ਮਰਜ਼ੀ ਨਾਲ ਹੀ ਕਰ ਲਈਏ।
ਅੱਛਾ, ਠੀਕ ਆ।
ਹੈਂ ਤੇ
ਬਾਕੀ ਦੋਸਤੋ ਥੋੜੀ ਜਿਹੀ ਲਿੱਸੇਪਣ ਦੇ ਵਿੱਚ ਮੈਂ ਜ਼ਰੂਰ ਤੁਹਾਨੂੰ ਦੱਸੀ ਆ ਵੀ ਜਿਹੜੀ ਇੱਕ ਵਾਰੀ ਹੱਥ ਉੱਤੇ ਚੰਗਾ ਕੋਈ ਵੀਰ ਫੇਰ ਗਿਆ ਤੇ ਲਾਏ ਪਈ ਹੈ ਦੋਸਤੋ, ਬਣਾਉਣਾ ਸ਼ੁਰੂ ਕਰ ਦੇਣਾ, ਠੀਕ ਆ।
ਆਹ ਵੇਖੋ, ਆਹ ਵੇਖੋ, ਥਣ ਥੁਣ ਵੀ ਵੇਖੋ ਕਿੱਡਾ ਮੋਟਾ ਵੇਖੋ।
ਥਣ ਮੋਟਾ ਜਿਵੇਂ ਆਪਾਂ ਸਾਹੀਵਾਲ ਦਾ ਦੇਖਦੇ, ਥਣ ਉਹ ਹਿਸਾਬ ਦਾ ਗੋਲ ਥਣ ਬਣਾਊਗੀ।
ਹਾਂਜੀ, ਗੋਲ।
ਤੇ ਥਾਰ ਪਾਰਕਰ ਦੇ ਵਿੱਚ ਥੋੜੀ ਜਿਹੀ ਜਿਹੜੀ ਦੋਸਤੋ ਕੁਆਲਿਟੀ ਇਹਦੀ ਨਜ਼ਰ ਆਉਂਦੀ ਆ।
ਹਾਂ ਹਾਂ
ਬਾਕੀ ਹੁੰਦੀ ਹੈ ਜੀ 20 ਬੂਕ ਦੇ ਲਾਗੇ, 20 ਬੂਕ ਦੇ ਲਾਗੇ।
ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਜਿੰਨੇ ਦੀ ਤੁਸੀਂ ਆਖੋਗੇ, 20 ਦੀ ਆਖੋ, 20 ਦੀ ਦੇ ਦਾਂਗੇ।
ਆਹਾ, ਲੈ ਵੀ ਪੈਂਦੀ ਸੱਟੇ ਜੋ ਵੀ ਹੈ।
ਹਾਂ, ਹੋਰ ਵੀ ਹਜ਼ਾਰ ਮਾਨ ਕਰ ਦਾਂਗੇ, ਕੋਈ ਨਹੀਂ। ਹਾਂ ਬਸ, ਹਾਂ ਠੀਕ ਹੈ ਨਾ ਗੱਲ।
ਲਓ ਵੀ ਦੋਸਤੋ 20,000 ਦੇ ਵਿੱਚੋਂ ਵੀ ਬਾਈ ਝੰਡਾ ਵੀਰ ਕਹਿੰਦਾ ਵੀ ਆਪਾਂ 20,000 ਦੇ ਵਿੱਚੋਂ ਵੀ ਛੋਟ ਛੱਪਾ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਹਾਂ ਹਾਂਜੀ ਹਾਂਜੀ, ਕਿਉਂ?
ਬਾਕੀ ਦੋਸਤੋ ਇਸ ਤੋਂ ਅੱਗੇ ਤਾਂ ਕੁਝ ਨਹੀਂ ਹੈਗਾ, ਬਿਲਕੁਲ ਸੱਜਰ ਸੂਣਾ ਤੇ ਸ਼ੋਰ ਵੀ ਹੈਗਾ।
ਹਾਂਜੀ
ਡਾਕਟਰ ਹੋਣਾ ਨਾਲ ਵੀ ਗੱਲਬਾਤ ਕੋਈ ਵੀਰ ਕਰ ਸਕਦਾ, ਪਰ ਉਹ ਤਾਂ ਪਹਿਲੀ ਦਾ ਸੀਗਾ, ਇਹਦਾ ਤਾਂ ਚਲੋ ਇੰਨਾ ਵੀ ਬਿਲਕੁਲ ਨੇੜ ਦਾ ਆਪਾਂ ਨੂੰ ਪਤਾ ਹੈ ਵੀ ਕੋਈ 10-12 ਦਿਨ ਹਜੇ ਲੈਣੇ ਆ।
ਹਾਂਜੀ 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 ਹਾਂਜੀ, ਚੰਗਾ ਹੀ ਲੈ ਜੇ, ਮੈਂ ਤਾਂ ਨਾ 15 ਲੈ ਜੇ।
ਹਾਂ
ਸਹੀ ਤੁਹਾਨੂੰ ਦੱਸਾਂ ਗੱਲ, 15 ਦਿਨਾਂ ਦੇ ਵਿੱਚ ਚਲੋ ਇਹ ਆ ਵੀ ਸਾਡੇ ਕੋਲ ਇੰਨੇ ਦਿਨ ਰਹਿਣ ਨਹੀਂ ਕਿਸੇ ਨੇ ਦੇਣੀ।
ਬਿਲਕੁਲ
ਬਾਕੀ ਇਹ ਗੱਲ ਹੈਗੀ ਜੇ 15 ਦਿਨ ਵਿੱਚ ਵੈੜ ਲੈ ਜੇ ਨਾ, ਇਹ ਵੈੜ ਬਣੂਗੀ ਸੰਧੂ ਸਾਹਿਬ 45,000 ਰੁਪਈਏ ਦੀ ਬਣੂਗੀ।
ਬਿਲਕੁਲ ਬਿਲਕੁਲ
ਜੇ ਥੱਲਿਓਂ ਮੰਨ ਲਓ ਆ ਵੇਖੋ ਕਿੱਥੇ ਆ, ਵੇਖੋ ਕਿਹੜਾ ਵਾ, ਕੋਈ ਪਰਖ ਨਹੀਂ ਹੈਗੀ ਨਾ ਕੋਈ ਸਾਂਭਦਾ, ਪੈਸੇ ਮੰਗ ਲੈਂਦੇ ਆ ਲੋਕ ਵੰਡ ਕਦੀ ਇਹਨੂੰ ਬੋਰੀ ਇੱਕ ਖਾਣੀ, 1000 ਰੁਪਈਆ ਕੋਈ ਖਰਚਾ ਤੇ ਕਰ ਦੂਗਾ ਨਾ, ਤੇ ਇਹਦੇ ਰੱਜ ਕੇ ਇਹਦੇ ਸਿਰੋਂ ਰੋਟੀ ਖਾਊ ਬੰਦਾ ਉਹ।
ਸਹੀ ਹੈ। ਲੈ ਸਹੀ ਹੈ, ਕਰ ਦੂਗਾ। ਸਹੀ, ਬਿਲਕੁਲ ਬਿਲਕੁਲ।
ਤੇ ਇਹਨੇ 10-12 ਕਿਲੋ ਦੁੱਧ ਕੱਢਣਾ ਵੈੜ ਨੇ।
ਲਓ ਵੀ ਦੋਸਤੋ 20,000 ਦੇ ਵਿੱਚੋਂ 1000 ਛੋਟ ਛੱਪਾ ਮਾਨਤਾਨ ਹੋ ਜਾਊਗਾ।
ਹਾਂ
ਵੈੜ ਤੁਹਾਨੂੰ ਪਸੰਦ ਆ ਜਾਊਗੀ। ਬਾਕੀ ਇੰਨੇ ਕੁ ਰੁਪਈਆਂ ਦੇ ਵਿੱਚ ਦੋਸਤੋ ਸਾਲ ਭਰ ਦੁੱਧ ਵੀਰ ਕੋਈ ਪੀਊਗਾ, ਜ਼ਿਆਦਾ ਨਹੀਂ ਕਹਿੰਦੇ ਤਾਂ 10-12 ਲੀਟਰ ਤੇ ਨਾਰਮਲ ਜੀ ਉਮੀਦ ਹੈ ਇਸ ਤੋਂ ਵੈਸੇ, ਕਿਉਂਕਿ ਇੱਕ 20,000 ਦੇ ਵਿੱਚ ਇੱਕ 70,000 ਲੈ ਕੇ ਮੱਝ ਦੇ ਵਿੱਚੋਂ ਵੀ 10-8 ਕਿਲੋ ਚੋਣਾ, ਤੇ ਜੇ ਇਹਨੂੰ ਲਿਜਾਇਆ ਜਾਵੇ ਤਾਂ ਮੈਂ ਨਾ ਵੀ ਚਲੋ ਇਹ ਵੀ ਸੋਹਣੀ ਗੱਲ ਆ।
ਹਾਂਜੀ, ਨੋਰਮਲ ਨੋਰਮਲ ਜੀ। ਹਾਂ ਹਾਂਜੀ, ਬਸ ਸਹੀ ਗੱਲ ਆ ਜੀ ਇਹ।
ਬਾਕੀ ਹਰ ਇੱਕ ਦੀ ਆਪੋ ਆਪਣੀ ਸੋਚ ਸਮਝ।
ਹਾਂ, ਇਹ ਬਹੁਤ ਬੈਨੀਫਿਟ ਹੈ ਕਰਮਾਂ ਵਾਲੀ ਦੇ ਵਿੱਚ, ਕੋਈ 1000-1500 ਰੁਪਈਆ ਸਾਂਭ ਲੂ, ਪੱਠੇ ਪਾ ਲੂ ਕੋਈ ਇਹਨੂੰ 4 ਦਿਨ।
ਬਿਲਕੁਲ। ਅਗਲੀ ਮੱਝ ਆਪਣੇ ਕੋਲ ਆ ਗਈ ਹੈ ਜੀ।
ਹਾਂਜੀ,
ਇਹ ਮੱਝ ਗੱਭਣੀ ਆ, ਇਹ ਕਿੰਨੇ ਕੁ ਦਿਨ ਲੈ ਜੂ ਅਜੇ?
ਇਹ ਗੱਭਣ ਆ ਜੀ। ਇਹ ਲੈਂਦੀ ਖੋਲ ਇਹਨੂੰ, ਇਹ ਲੈਂਦੀ ਆ ਜੀ ਦਿਨ ਲੈ ਜੂਗੀ ਇਹ, ਇਹਦੇ 11 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਲਓ ਜੀ 11 ਤਰੀਕ ਨੂੰ ਦਿਨ ਪੂਰੇ ਆ, ਹਜੇ ਘੱਟੋ ਘੱਟ 5 ਕੁ ਦਿਨ ਪਏ ਆ, 5 ਦਿਨ ਪੂਰੇ ਹੋਣ ਦੇ ਵਿੱਚ ਪਏ ਆ।
ਹਾਂਜੀ ਹਾਂਜੀ ਹਾਂਜੀ, 5 ਦਿਨ, 5-6 ਦਿਨ ਪਏ ਆ। ਹਾਂ, ਬਾਕੀ ਥਣ ਥੁਣ ਬਹੁਤ ਵੇਖੋ ਕਿਸ ਤਰ੍ਹਾਂ ਵਿੱਥੀ ਦੇ ਲੱਗਾ ਕਰਮਾਂ ਵਾਲੀ ਦੇ, ਕੋਈ ਗੱਲ ਨਹੀਂ।
ਲਓ ਵੀ ਠੀਕ ਹੈ ਜੀ।
ਹਾਂ, ਖੋਲ ਵੀ ਸ਼ੇਰ ਐਨੂੰ ਲਿਆ।
ਤੇ ਥਣ ਥੁਣ ਦੀ ਕੁਆਲਿਟੀ ਜਿਹੜੀ ਆ ਦੋਸਤੋ ਤੁਸੀਂ ਦੇਖ ਲਈ ਆ, ਆਹ ਫੇਸ ਕੁਆਲਿਟੀ, ਠੀਕ ਆ।
ਹੂੰ ਹੂੰ
ਤੇ ਸਰੀਰਕ ਢਾਂਚਾ ਜਿਹੜਾ ਤੁਸੀਂ ਵੇਖੋ, ਵੱਡਾ ਸਰੀਰਕ ਢਾਂਚਾ ਦੋਸਤੋ, ਸਿੰਗਲ ਖੱਡੀ ਜਿੱਦਾਂ ਆਪਾਂ ਕਹਿ ਲੈਂਦੇ ਆ, ਤੇ ਵੱਡੀ ਮੱਝ ਆ, ਹਾਈਟ ਕੱਦ ਪੂਰਾ ਉੱਚਾ, ਠੀਕ ਆ ਜੀ। ਤੇ ਪਤਲੇ ਪਿੰਡੇ ਦੀ ਆ, ਹਾਈਟ ਕੱਦ ਫੁੱਲ ਉੱਚਾ, ਤੇ ਘੱਟੋ ਘੱਟ 5 ਦਿਨ ਬਾਕੀ ਹਜੇ ਸੂਣ ਦੇ ਵਿੱਚ, ਠੀਕ ਆ। ਬਾਕੀ 5 ਦਿਨ ਦਿਨ ਪੂਰਿਆਂ ਦੇ ਵਿੱਚ ਆ, ਬਾਕੀ ਹੋ ਸਕਦਾ ਵੀ ਦੋਸਤੋ ਉੱਪਰ ਵੀ ਕੋਈ ਦਿਨ ਲੈ ਕੇ ਜਾ ਸਕਦਾ, ਕੋਈ 2 ਦਿਨ ਪਸ਼ੂ ਲੈ ਜੇ ਉੱਪਰ।
ਹੂੰ ਹਾਂਜੀ,
ਤੇ ਆਹ ਦੇਖੋ ਬਾਕੀ
ਬਾਕੀ ਇਹਦੇ ਨਾ ਫੇਸ ਐ ਨੂੰ ਕਰੀ ਮਾੜਾ ਜਿਹਾ ਪਾਸੇ ਇਹਨੂੰ, ਇੱਕ ਨਹੀਂ ਫੇਸ ਵਿਖਾਓ ਇਹਦਾ ਜੀ ਮਾੜਾ ਜਿਹਾ, ਮਗਰੋਂ ਬਾਡੀ ਤੋਂ ਨਾ ਆਖੇ ਵੀ ਕੋਈ ਪੁਰਾਣੀ ਆ।
ਲਿਓ ਜੀ,
ਮੰਨ ਲਓ ਸੂਆ ਇਹਨੇ ਤੀਜਾ ਸੂਣਾ ਗਰੰਟੀ ਨਾ ਜੀ।
ਆਹ ਲਓ ਜੀ,
ਆ ਵੇਖੋ ਫੇਸ ਕੁਆਲਿਟੀ ਮੈਂ ਦੀ ਬਹੁਤ ਵਧੀਆ।
ਹਾਂ ਠੀਕ ਠੀਕ ਆ,
ਚਲੋ ਸਰੀਰ ਤੁਹਾਨੂੰ ਪਤਾ ਅੱਜ ਕੱਲ੍ਹ ਲੋਕ ਇਹਨਾਂ ਦਾ ਮਨ ਹੀ ਹਟਿਆ ਵਾ ਵੀ ਡੰਗਰ ਸਾਂਭਣਾ ਨਹੀਂ ਆ, ਮੰਨ ਲਓ ਇਹ ਆ ਵੀ ਹਾਂਜੀ,
ਗੱਲ ਹੈ ਨਾ ਬਾਈ ਝੰਡੇ ਵੀਰ, ਅੱਜ ਕੱਲ੍ਹ ਖੁਰਾਕਾਂ ਉਦਾਂ ਦੀਆਂ ਨੇ ਤੇ ਜੇਕਰ ਕੋਈ ਬੰਦਾ ਕੋਈ 30 ਸਾਲਾਂ ਦਾ ਤੇ ਉਹ ਲੱਗਦਾ ਵੀ 40 ਸਾਲਾਂ ਦਾ ਹੁੰਦਾ।
ਖੁਰਾਕਾਂ ਉਦਾਂ ਦੀਆਂ, ਪਾਉਂਦਾ ਵੀ ਨਹੀਂ ਆਈ ਕੋਈ ਜੀ। ਹਾਂ ਹਾਂਜੀ, ਚੱਲੀਆਂ, ਸਹੀ ਗੱਲ ਆ ਜੀ। ਹਾਂ ਹਾਂ, ਵੇਖੋ ਇੱਧਰ ਦੀ ਮਾਰੋ ਫੇਸ ਤੇ ਇਹਦੇ ਤੇ।
ਇਹ ਵੀ ਗੱਲ ਜ਼ਰੂਰੀ ਹੈ ਨਾਲ। ਤੇ ਆਹ ਵੇਖੋ ਦੋਸਤੋ ਫੇਸ ਕੁਆਲਿਟੀ, ਠੀਕ ਆ।
ਹਾਂ, ਕਿਸੇ ਨੂੰ ਜੇ ਝੋਟੀ ਆ ਕੀ ਉਹਨਾਂ ਨਾਲ ਯਾਰ ਟਿਚਣਾ ਕਰਦਾ ਤੂੰ, ਤੇ ਜੇ ਸੂਏ ਝੋਟੀ ਮੰਨ ਲਓ ਹੁੰਦੀ ਆ, ਜੇ ਹੁਣ ਮਗਰੋਂ ਸਰੀਰ ਮਾੜਾ ਹੋਊ ਤੇ ਕੀ ਬੰਦਾ ਕਰੂਗਾ ਨਹੀਂ।
ਹਾਂ ਹਾਂ ਹਾਂ, ਚਲੋ ਜੀ, ਤੀਜੇ ਮੰਨ ਲਏ ਕੋਈ ਚੌਥੇ ਮੰਨ ਲਏ, ਕੋਈ ਲਾਹਮੇ ਵਾਲੀ ਗੱਲ ਨਹੀਂ ਵੀ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ, ਠੀਕ ਆ ਜੀ।
ਹਾਂ ਹਾਂਜੀ ਹਾਂਜੀ, ਚੌਥੇ, ਹਾਂ ਲਾਮੇ ਵਾਲੀ ਨਹੀਂ, ਗਰੰਟੀ ਨਾਲ ਤੇ ਗਰੰਟੀ ਨਾਲ ਤੀਜੇ ਸੂਏ ਸੂਣਾ ਮੈਂ ਨੇ ਐਰਕੀ ਜੀ, ਗਰੰਟੀ ਨਾਲ।
ਤੇ ਆਹ ਥਣ ਭਾਂਡਾ ਚ ਤਾਂ ਮੁੱਲ ਕੀ ਕਰਾਂਗੇ ਇਹਦਾ?
ਹਾਂਜੀ ਹਾਂਜੀ, ਮੁੱਲ ਹਿਸਾਬ ਦਾ ਹੀ ਆ ਸੰਧੂ ਸਾਹਿਬ, ਵੇਖ ਲਓ ਭਾਵੇਂ 65 ਕਰ ਲਈਏ, 70 ਕਰ ਲਈਏ, ਜੋ ਮਰਜ਼ੀ ਆ।
ਆਹਾ,
58,000 ਦੀ ਮੈਂ ਦੇ ਦਈਏ, 2000 ਛੱਡ ਦਈਏ 60 ਚੋਂ। ਹਾਂਜੀ ਹਾਂਜੀ, ਕੋਈ ਭੈਣ ਭਰਾ ਜਾ ਕੇ ਕੋਈ ਦੂਰ ਨੇੜੇ ਵੀ ਖੜਨੀ ਕਿਸੇ ਨੇ ਤੇ ਤੋਕੜਾਂ ਦਾ ਮੁੱਲ ਹੀ ਆ, ਤੁਹਾਨੂੰ ਪਤਾ।
60 ਚੋਂ 58 ਦੀ। ਬਿਲਕੁਲ।
ਠੀਕ ਨਹੀਂ ਗੱਲ?
ਲਓ ਵੀ ਦੋਸਤੋ,
ਬਾਕੀ ਇਹ ਰਿਕਾਰਡ ਵੀ ਇਹਦਾ 12 ਕਿਲੋ ਦਾ ਵਾ ਜੀ।
ਅੱਛਾ ਜੀ,
ਮੈਂ ਤਾਂ ਚਲੋ 12 ਕਿਲੋਆਂ ਦੇ ਦੁੱਧ ਅਸੀਂ ਚੋਇਆ ਵਾ ਥੱਲਿਓ, ਮੰਨ ਲਓ ਦੂਜੇ ਸੂਏ ਤੇ।
ਬਿਲਕੁਲ ਬਿਲਕੁਲ।
ਬਾਕੀ ਚਲੋ ਜੇ ਕੋਈ ਤੁਹਾਨੂੰ ਪਤਾ ਸਾਂਭੂਗਾ ਤੇ ਫਿਰ ਗਾੜੀ ਹੁਣ ਸਾਂਭਦੇ।
ਦੇਖੋ ਜੀ, ਇਹ ਤਾਂ ਸਮੁੰਦਰ ਆ, ਕਿਸੇ ਪਸ਼ੂ ਦਾ ਪਤਾ ਨਹੀਂ ਕਿ ਗੱਭਣ ਤੋਂ ਬਾਅਦ ਕਿੰਨਾ ਕੁ ਚਵਾ ਦੇਣਾ ਉਹਨੇ।
ਹਾਂਜੀ ਹਾਂ ਹਾਂਜੀ ਹਾਂਜੀ, ਬਸ ਜੀ, ਹਾਂਜੀ
ਤੇ ਦੋਸਤੋ 58,000 ਦੇ ਵਿੱਚ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ।
ਹਾਂ
ਬਾਕੀ ਥਣ ਭਾਂਡਾ ਚੰਗਾ, ਤਪਾਈ ਤਪੂਈ ਬਿਲਕੁਲ ਪੋਲੀ, ਇੱਕ ਨੰਬਰ ਤਪਾਈ ਆਪਦੀ ਵੀਰ ਕੋਈ ਤਸੱਲੀ ਨਾਲ ਟਿੱਪ ਲੈ, ਠੀਕ ਆ।
ਹੂੰ, ਇੱਕ ਨੰਬਰ, ਹਾਂਜੀ, ਐ ਵਧੀਆ ਗਰੰਟੀ ਨਾਲ ਜੀ।
ਲਓ ਜੀ, ਠੀਕ ਆ।
ਹਾਂ, ਹੁਣ ਉਹ ਮੈਂ ਵੇਖੋ ਤੁਸੀਂ ਉਦਣ ਆਪਾਂ ਕਿਹੋ ਜੀ ਵੇਖੀ ਸੀ, ਕੋਈ ਮੈਨੂੰ ਟਿਚਰਾਂ ਕਰਦਾ ਸੀ ਇਹ ਕੀ ਲੈ ਆਇਆ ਵਾ, ਹੁਣ ਵੇਖੋ ਉਹ ਦਾ ਜਾਪਦੀ ਉਹ ਹੈ।
ਆਹ ਹਾਂ, ਭਰ ਗਈ ਹੈ ਮੱਝ ਹਨਾ, ਭਰ ਗਈ ਹੈ।
ਹਾਂ, ਭਰ ਗਈ, ਰਾਜੀ ਵੀ ਹੋ ਗਈ ਆ ਮੈਂ।
ਜਿੱਡਾ ਕੱਦ ਕਾਠ ਹੈ ਉਹਨੂੰ ਰਾਜੀ ਉਹਨੂੰ ਵੀ ਟਾਈਮ ਲੱਗਣਾ ਵੀ ਛੋਟਾ ਪਸ਼ੂ ਹੁੰਦਾ ਨਾ।
ਹਾਂ ਹਾਂਜੀ ਹਾਂਜੀ, ਲੱਗਣਾ ਵਾ। ਮੰਨ ਲਓ ਇਹ ਆ ਵੀ ਸਾਨੂੰ ਅੱਜ ਸਾਨੂੰ ਹਫ਼ਤਾ ਆਇਆ, ਕਈ ਹੁਣ ਆਖੀ ਜਾਂਦੇ ਤੂੰ ਬੰਨ ਛੱਡੀ ਆ ਉਹ ਜਿਓ।
ਹਾਂ
ਵੇਖੋ ਜੇ ਹੁਣ ਆਪਾਂ ਹੁਣ ਤੇ ਵਪਾਰ ਲੈਣ ਦਾ ਕੰਮ ਆਪਣਾ, ਤੇ ਜੇ ਆਪਣੇ ਘਰੇ ਹੁੰਦੀ ਤੇ ਫਿਰ ਨਹੀਂ ਆਪਾਂ ਬੰਨਣੀ, ਠੀਕ ਨਹੀਂ ਗੱਲ?
ਬਿਲਕੁਲ ਬਿਲਕੁਲ ਬਿਲਕੁਲ,
ਜੇ ਆਪਣੀ ਮੰਨ ਲਓ ਘਰ ਦੀ ਆਪਾਂ ਜੰਮ ਪਲੀ ਹੁੰਦੀ ਤੇ ਫਿਰ ਵੀ ਆਪਾਂ ਹੁਣ ਵੇਖੋ ਆਵੇ ਚੰਮ ਵੀ ਵੇਖੋ ਰਾਜੀ ਹੁੰਦੀ ਜਾਂਦੀ ਮੈਂ ਪੂਰੀ ਹੁਣ ਵੈਸੇ।
ਆਹੋ ਬਿਲਕੁਲ।
ਮੈਂ ਨਾ ਅਜੇ ਵੀ ਜੇ 8 ਦਿਨ ਲੈ ਜੇ ਮੈਂ ਤੇ ਨਾ ਸਹੀ ਆ।
ਤੇ ਸੂਆ ਕਿੰਨਵਾਂ ਸੂੰਦੀ ਹੋਊਗੀ ਇਹ?
ਸੂਆ ਜੀ ਪਤਾ ਗੱਲ ਕੀ ਆ, ਸੂਆ ਇਹਨੇ ਗਰੰਟੀ ਦੇ ਨਾਲ ਚੌਥਾ ਸੂਆ ਸੂਣਾ ਜੀ ਇਹਨੇ।
ਚੌਥਾ।
ਹਾਂਜੀ, ਕੋਈ ਛੇਵਾਂ ਮੰਨ ਲੇ, ਕੋਈ ਕੁਛ ਮੰਨ ਲੇ, ਆਪਣੇ ਰਿਸ਼ਤੇਦਾਰੀ ਚੋਂ ਮੈਂ ਆਈ ਆ, ਇਸੇ ਕਰਕੇ ਹੀ ਮੈਂ ਇਹਦੇ ਗਲ ਲੱਗਾ ਵਾਂ।
ਹਾਂ ਹਾਂ, ਹੂੰ,
ਸਹੀ ਤੁਹਾਨੂੰ ਦੱਸਾਂ, ਫਿਰ ਉਹਨਾਂ ਕਿਹਾ ਵੀ ਦੁੱਧ ਵੀ ਇਹ ਜਿਹੜਾ ਵਾ ਨਾ, ਪਿਛਲੀ ਵੀਡੀਓ ਦੇ ਵਿੱਚ ਸੰਧੂ ਸਾਹਿਬ ਤੁਸੀਂ ਮੰਨਣਾ ਨਹੀਂ, ਇਹਦੇ ਨਾਲ ਮੈਂ ਜੋੜਾ ਲਿਆ ਸੀ, ਜਿਹੜੀ ਉਹ ਛੋਟੀ ਮੈਂ ਨਾ ਜਿਹੜੀ ਬਾਈ ਰੱਖਦੀ ਸੀ, ਉਹ ਮੈਂ ਉਹਨਾਂ ਬੰਦਿਆਂ ਨੂੰ ਕਿਹਾ ਵੀ 8 ਕਿਲੋ ਦੁੱਧ ਆ ਮੈਂ ਇਹਦੇ ਥੱਲੇ, ਇਹਦੇ ਨਾਲ ਆਈ।
ਆਹਾ, ਹੂੰ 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 ਹੂੰ
ਉਹਨਾਂ ਬੰਦਿਆਂ ਨੇ ਹਿਸਾਬ ਲਾ ਲਓ 10 ਕਿਲੋ ਦੁੱਧ ਚੋ ਕੇ ਇੱਥੇ ਲੀਟਰ ਮਾਰ ਕੇ ਮੇਰੇ ਘਰੋਂ ਮੈਂ ਖੜੀ।
ਹੂੰ
ਮੰਨ ਲਓ ਆਨਲਾਈਨ ਚਲੋ ਸੌਦਾ ਆਇਆ ਦਾ ਆਏ ਉਹ, ਮੈਨੂੰ ਆਹ 8 ਕਿਲੋ ਆ, ਚਲੋ ਉਹਨਾਂ ਰੁਪਈਏ ਉਹਨੇ ਕੁ ਲਾਉਣੇ, ਆਪਾਂ ਰੇਟ ਜਾਇਜ਼ ਕੀਤਾ, ਉਹ ਲੈ ਲਈ ਉਹਨਾਂ ਨੇ।
ਹੂੰ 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 ਹੂੰ,
ਉਹਨਾਂ ਤੋਂ ਹਿਸਾਬ ਲਾ ਲਓ ਵੀ 10 ਕਿਲੋ ਦੁੱਧ ਇੱਥੋਂ ਉਹਨਾਂ ਨੇ ਮਿਣਿਆ, 2 ਕਿਲੋ ਵੱਧ ਮਿਣਿਆ ਮੇਰੇ ਕਹਿਣ ਤੋਂ।
ਸਹੀ ਹੈ, ਠੀਕ ਹੈ।
ਹਿਸਾਬ ਲਾ ਲਓ ਇਹ ਆ ਵੀ ਉਹਨੇ ਮੈਨੂੰ ਜੋ ਦੱਸਿਆ ਨਾ, ਮੰਨ ਲਾ ਉਹ ਜਿਹੜੀ ਮੈਂ ਇਹਦੇ ਵਿੱਚੋਂ ਮੈਨੂੰ ਕਰਤੂਤ ਲੱਗੀ ਆ, ਮੈਂ ਉਦੋਂ ਦਾ ਤਾਂ ਕਰਕੇ ਇਹਦਾ ਤੁਹਾਨੂੰ ਮੈਂ ਦੱਸਾਂ ਗੱਲ ਵੀ ਇਹਦੇ ਥੋੜਾ ਜਿਹਾ ਗੱਲ ਲੱਗਾ ਵਾ।
ਆਹ ਨਹੀਂ ਨਹੀਂ, ਵੱਡੀ ਮੱਝ ਆ ਦੋਸਤੋ, ਬਾਕੀ ਤੁਹਾਨੂੰ ਤੋੜ ਕੇ ਦਿਖਾਉਣੇ ਆ।
ਉਹਨਾਂ ਕਿਹਾ ਵੀ 20 ਕਿਲੋ ਦੁੱਧ ਚੋਇਆ ਦੇ ਥੱਲੇ। ਹਾਂਜੀ ਤੇ ਹਾਂਜੀ, ਉੱਤੋਂ ਵੀ ਘੱਟ ਦੀ ਸੀ।
ਉਦਣ ਥੋੜੀ ਜਿਹੀ ਘੱਟ ਥੱਲਿਓਂ ਦੀਂਦੀ ਸੀਗੀ, ਅੱਜ ਪੂਰੀ ਦਿਸਦੀ ਪਈ ਆ ਵੀ ਥੱਲਿਓਂ ਲਾਹੇ ਪਈ ਆ। ਤੇ ਚੌਰਸ ਲੇਵਾ ਚੱਡਾ ਤੁਸੀਂ ਵੇਖੋਗੇ ਦੋਸਤੋ ਵੀ ਜਿੱਡੀ ਵੱਡੀ ਆ, ਓਡੇ ਚੱਡੇ ਦੀ ਉਮੀਦ ਕਰ ਸਕਦੇ ਵੀ ਭਾਂਡਾ ਵੱਡਾ ਹੈ ਦੋਸਤੋ, ਠੀਕ ਹੈ। ਭਾਂਡਾ ਵੱਡਾ ਬਣਾ ਕੇ ਤਿਆਰ ਕਰੂਗੀ ਤੇ ਜਿੱਡਾ ਭਾਂਡਾ ਦੋਸਤੋ ਜੇ 10 ਕਿਲੋ ਵਾਲਾ ਤੇ 10 ਕਿਲੋ ਚੀਜ਼ ਪੈਣੀ ਆ, 12 ਤੋਂ ਉਹਦੇ ਚ ਪੈ ਨਹੀਂ ਜਾਣੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਪੈ ਨੀ ਜਾਣੀ, ਸਹੀ ਗੱਲ।
ਤੇ ਆਹ ਭਾਂਡਾ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ ਮੱਝ ਦਾ, ਵੱਡੇ ਕੱਦ ਬੁੱਤ ਦੀ ਆ।
ਪਰਾਂ ਲੈ ਜਾ
ਫੇਸ ਕੁਆਲਿਟੀ ਵੇਖੋ, ਸਿੰਗ ਜਿਹੜੇ ਆ ਬਿਲਕੁਲ ਕੁੰਡੇ ਸਿੰਗ ਆ, ਬੇਸ਼ੱਕ ਥੋੜੇ ਖੁੱਲੇ ਆ ਪਰ ਬਾਡੀ ਸਰੀਰ ਨਾਲ ਖੁੱਲੇ ਸਿੰਗ ਹੀ ਫੱਬਦੇ ਆ। ਆਹ ਵੇਖੋ ਅਡਰ ਦੀ ਕੁਆਲਿਟੀ, ਥੋੜਾ ਜਿਹਾ ਸਲੋ ਤੋਰੀ ਛੋਟੇ ਵੀਰ।
ਸੋ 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 ਖਿੱਚਿਆ ਨਾ ਕਰ।
ਆਹ ਦੇਖੋ, ਆਹ ਦੇਖੋ ਮੇਰਾ ਵੀਰ ਬਣਿਆ ਕੀ ਪਿਆ ਥੱਲੇ।
ਠੀਕ ਹੈ ਜੀ। ਤੇ ਥੱਬਿਆਂ ਦੇ ਥੱਬੇ ਆ ਦੋਸਤੋ, ਆਹ ਵੇਖੋ ਜੀ, ਵੀ ਆਪਾਂ ਕਹਿ ਲਈਏ ਨਾ ਵੀ ਪੰਡਾਂ ਪਾਈਆਂ ਖੜੀ ਆ, ਉਹ ਵੀ ਪੰਡਾਂ ਪਈਆਂ ਖੜੀਆਂ ਨੇ, ਆਹ ਵੇਖੋ।
ਵੱਲੋਂ ਵੀ ਹੋਣਗੇ, ਇਹ ਨਹੀਂ ਗੱਲ ਹੈਗੀ ਵੀ ਨਹੀਂ।
ਤੇ ਮੱਝ ਆ ਵੀ ਦੋਸਤੋ ਦੱਸਦੀ ਆ, ਮੈਂ ਨਾ ਉਦੋਂ ਥੋੜਾ ਜਿਹਾ ਆਈਡੀਆ ਲਾਉਣ ਡਿਆ ਸੀਗਾ, ਬਾਈ ਝੰਡੇ ਵੀਰ ਥੋੜਾ ਜਿਹਾ ਵੱਧ ਰੇਟ ਕਰ ਲਿਆ, ਪਰ ਯਾਰ ਜਿਵੇਂ ਜਿਵੇਂ ਪਸ਼ੂ ਨੇੜੇ ਆਉਂਦਾ ਨਾ ਵੀਰ, ਤੇ ਹੱਕ ਪੂਰਾ ਰੱਖਦਾ ਪਸ਼ੂ।
ਹਾਂ ਹਾਂਜੀ, ਉਹ ਵੀ ਉਹ ਹੱਕ ਹੁੰਦਾ ਜੀ। ਬਾਕੀ ਅਸੀਂ ਸੇਵਾ ਵੀ ਕਰਮਾਂ ਵਾਲੀ ਦੀ ਪੂਰੀ ਕੀਤੀ ਆ ਜੀ।
ਹਾਂ, ਨਹੀਂ ਨਹੀਂ, ਬਿਲਕੁਲ ਠੀਕ ਹੈ।
ਇਹ ਨਹੀਂ ਗੱਲ ਹੈਗੀ ਵੀ ਨਹੀਂ। ਉਦੋਂ ਦਾ ਅਸੀਂ ਇਹਨੂੰ ਰੁਪਈਆ ਵੀ ਕਰਮਾਂ ਵਾਲੀ ਨੂੰ ਅਸੀਂ 4-5 ਹਜ਼ਾਰ ਖਵਾਇਆ ਜੀ, ਇਹ ਨਹੀਂ ਵੀ ਨਹੀਂ।
ਹੈਂ, ਬਹੁਤੇ ਵੀਰ ਕਹਿੰਦੇ ਆ, ਵਪਾਰੀ ਵੀਰਾਂ ਨੂੰ ਵੀ ਬਹੁਤੇ ਵੀਰ ਕਹਿੰਦੇ ਆ ਵੀ ਯਾਰ ਪੈਸੇ ਮੰਗ ਲੈਂਦੇ ਆ, ਪਰ ਘੱਟੋ ਘੱਟ ਦੋਸਤੋ ਜੇ 10 ਦਿਨ ਪਸ਼ੂ ਟਿਕਾਉਣਾ ਪੈ ਜਾਏ ਤੇ ਫਿਰ ਉਧਰੋਂ ਵੀ ਸੇਵਾ ਦੇ ਬੰਬ ਬੁਲਾ ਦਿੰਦੇ ਆ।
ਤੇ ਹਾਂ ਹਾਂਜੀ,
ਤੇ ਵੇਖੋ ਮੱਝ ਦਾ ਸਰੀਰਕ ਢਾਂਚਾ ਵੇਖੋ, ਕਿੱਡੀ ਵੱਡੀ ਮੱਝ।
ਉਹ
ਤੇ ਆਹ ਵੇਖੋ ਆਰਡਰ ਕਿਸੇ ਪਾਸਿਓਂ ਦੋਸਤੋ ਬਾਈ ਸਾਈਡ ਦਾ ਤੁਹਾਨੂੰ ਨਜ਼ਰ ਆ ਗਿਆ ਤੇ ਬੇਸ਼ੱਕ ਤੁਸੀਂ ਉਹਦਾ ਕਿਰਾਇਆ ਭਾੜਾ ਲੈ ਜਿਓ। ਆਹ ਵੇਖੋ, ਆਹ ਵੇਖੋ, ਠੰਡੀ ਧੀਰੀ ਸੀਲ ਸਾਊ ਪੁਣਾ ਵੇਖੋ, ਨਹੀਂ ਤਾਂ ਨਾਰਮਲੀ ਵੱਡੀ ਮੱਝ ਤਾਂ ਨਖਰੇ ਮਾਨ ਨਹੀਂ ਹੁੰਦੇ।
ਹਾਂ ਵੇਖੋ, ਇਦਾਂ ਹੀ ਭਾਵੇਂ ਬਹਿ ਜੇ ਥੱਲੇ, ਕੋਈ ਗੱਲ
ਠੀਕ ਆ ਜੀ, ਰੱਬ ਥੋੜਾ ਜਿਹਾ ਹੁਸਨ ਕਿਸੇ ਨੂੰ ਵੱਧ ਦੇ ਦੇ ਭਾਈ ਜੀ, ਬੰਦਾ ਨਹੀਂ ਪਸੰਦ ਆਉਂਦਾ ਉਹਨੂੰ ਹੈ।
ਨਹੀਂ ਆਉਂਦਾ, ਨਹੀਂ ਆਉਂਦਾ। ਸਹੀ ਗੱਲ ਆ, ਸਹੀ ਗੱਲ ਆ ਜੀ, ਸਹੀ ਗੱਲ ਆ।
ਆਹ ਵੇਖੋ, ਤੇ ਹੁਸਨ ਵੀ ਪੂਰਾ ਦੋਸਤੋ, ਵੱਡੇ ਕੱਦ ਬੁੱਤ ਵਾਲੀ ਆ ਤੇ ਪਸੰਦ ਆਊਗੀ ਤੁਹਾਨੂੰ।
ਹਾਂ ਹਾਂ
ਬਾਕੀ ਦੋ ਪਾਰਟ ਦੇ ਵਿੱਚ ਆਪਾਂ ਕਹਿ ਲਈਏ ਵੀ ਜਿਹੜਾ ਚੱਡਾ ਹਵਾਨਾ ਦੋਸਤੋ ਦੋ ਪਾਰਟ ਦੇ ਵਿੱਚ ਕਨਵਰਟ।
ਹਾਂਜੀ ਹਾਂਜੀ
ਆ ਵੇਖੋ ਥਣ ਦਾ ਸਾਈਜ਼ ਵੇਖੋ ਹੈ ਵੀ ਪੂਰੀ ਰੀਝ ਲੱਗੀ ਪਈ ਆ।
ਹਾਂ,
ਮੈਨੂੰ ਉਦੋਂ ਜਿਹੜੀ ਦੋਸਤੋ, ਮੈਨੂੰ ਕੀ ਉਦੋਂ ਕਿਸੇ ਵੀਰਾਂ ਨੂੰ ਨਜ਼ਰ ਨਹੀਂ ਆ ਰਹੀ ਹੋਣੀ।
ਪੂਰੀ। ਹਾਂ, ਕਹੇ ਨੂੰ ਨਹੀਂ ਤੁਹਾਨੂੰ ਦੱਸਾਂ ਗੱਲ, ਉਦਣ ਆ ਜਿਹੜੇ ਹੱਡ ਹੁੱਡ ਜੇ ਨਾ ਬੜੇ ਦੀਦੇ ਸੀ ਸੰਧੂ ਸਾਹਿਬ, ਮੈਨੂੰ ਆਪ ਚਲੋ ਮੈਨੂੰ ਕਈਆਂ ਨੇ ਮੁੱਲ ਵੀ ਕੀਤੇ ਮੇਰੇ ਨਾਲ, ਭਾਜੀ ਤੁਸੀਂ ਮੈਂ ਲਿੱਤੀ ਮੁੱਲ ਵੱਧ ਕਰਦੇ ਜੇ।
ਠੀਕ ਹੈ, ਆ ਹਾਂਜੀ, ਆ ਹਾਂਜੀ,
ਚਲੋ ਮੈਂ ਵੀ ਫਿਰ ਇਹਦੇ ਤੇ ਮੈਂ ਕਿਹਾ ਜਿਹੜਾ ਹੁਣ ਮੁੱਲ ਵੱਧ ਕੀਤਾ ਨਾ ਮੈਂ, ਤੇ ਮੈਂ ਵੀ ਇਹ ਤੇ ਜ਼ੋਰ ਲਾਵਾਂ ਫਿਰ ਹੁਣ, ਮੈਂ ਕਿਹਾ ਕੋਈ ਗੱਲ ਨਹੀਂ ਆ।
ਆ ਸਹੀ ਆ।
ਬਾਕੀ ਅਸੀਂ ਸਹੀ ਤੁਹਾਨੂੰ ਦੱਸਾਂ ਗੱਲ ਵੀ ਉਦਣ ਚਲੋ ਅਸੀਂ ਹੁਣ ਵੀ ਆ, ਇਹ ਨਹੀਂ ਗੱਲ ਵੀ ਅਸੀਂ 4 ਦਿਨ ਮੰਨ ਲਓ ਸਾਡਾ ਇਰਾਦਾ ਬਣ ਗਿਆ। ਜੇ ਹੁਣ ਸੰਧੂ ਸਾਹਿਬ ਇਹੋ ਜੀ ਮੈਂ ਕਿਤੇ ਕੱਟੀ ਕੁੱਟੀ, ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੇ, ਮੰਨ ਲਓ ਆਪਾਂ ਕਾਹਲੇ ਪੈ ਕੇ ਦਵਾ ਦਾ ਫੜਾ ਦਈਏ, ਮੰਨ ਲਓ ਇਹ ਵੀ ਐਡੀ ਮੈਂ ਦਵਾ ਦਵ ਮਿਲਦੀ ਵੀ ਨਹੀਂ ਗੀ, ਬਾਕੀ ਐਡੀ ਕਰਤੂਤ ਵਾਲੀ ਨਹੀਂ ਮਿਲਦੀ।
ਹੂੰ ਹੂੰ ਸਹੀ ਆ। ਹੂੰ
ਬਾਕੀ ਜੇ ਉਹ ਮੈਂ ਤੋਂ ਮੈਨੂੰ ਲੱਗਾ ਵੀ ਉਹਨੇ ਜਿੰਨੇ ਮੈਂ 8 ਦੱਸਿਆ ਤੇ ਉਹਨੇ 10 ਚਵਾਇਆ ਨਾ, ਉਹਨਾਂ ਮੈਨੂੰ ਉਹਦੇ 12 ਲੀਟਰ ਉਹ ਚੋਊ, ਇਹਦੇ ਥੱਲਿਓਂ 20 ਲੀਟਰ ਚੋਗੇ।
ਸਹੀ ਆ।
ਪਰ ਮੈਂ ਉਦਣ ਦਾ ਸਹੀ ਤੁਹਾਨੂੰ ਦੱਸਾਂ ਗੱਲ ਵੀ ਨਹੀਂ, ਮੈਂ ਕਿਹਾ ਵੀ ਰਿਕਾਰਡ ਵੇਖਾਂਗੇ।
ਉਦੋਂ ਤਾਂ ਮਤਲਬ ਐ ਵੀ ਥੋੜਾ ਕਨਫਿਊਜ਼ਨ ਸੀਗੀ, ਕਨਫਿਊਜ਼ਨ ਸੀ ਵੀ ਯਾਰ ਥੱਲੇ ਕੁਝ ਦੀਂਦਾ ਨਹੀਂਗਾ, ਕਿ ਭੈਣ ਭਰਾਵਾਂ ਨੂੰ ਇੰਨੀ ਚੀਜ਼ ਦੱਸਣੀ ਨਜਾਇਜ਼ ਆ।
ਹਾਂ, ਕੰਫਿਊਜ਼ਨ ਹੀ ਤੇ ਦੀਦਾ ਨਹੀਂ, ਹਾਂ ਨਜਾਇਜ਼ ਆ,
ਪਰ ਹੁਣ ਜਿਹੋ ਜਿਹਾ ਮੱਝ ਦਾ ਸਰੀਰਕ ਢਾਂਚਾ ਜਿਵੇਂ ਥੱਲੇ ਖੁੱਲਦੀ ਜਾਂਦੀ ਆ, ਹਜੇ ਇੱਥੇ ਕਿ ਤਾਂ ਸੂ ਨਹੀਂ ਪੈਣਾ ਇਹਨੇ, ਹਜੇ ਹੋ ਸਕਦਾ ਮੈਨੂੰ ਲੱਗਦਾ ਵੀ ਹਫ਼ਤਾ ਖੰਡ ਫੇਰ ਲੈ ਜੇ।
ਖੁੱਲਦੀ ਜਾਂਦੀ। ਹਾਂਜੀ ਹਾਂਜੀ ਹਾਂਜੀ, ਬਸ ਬਸ। ਵੇਖੋ ਕਈ ਹੁਣ ਕਈ ਮੰਨ ਲਓ ਆਖ ਦਿੰਦੇ ਨਾ, ਮੰਨ ਲਓ ਵੀ ਜਿਹੜਾ ਪੁਰਾਣਾ ਡੰਗਰ ਆ ਉਹ ਵਾਧਾ ਨਹੀਂ ਆ, ਉਹ ਫਲਾਣਾ।
ਤੇ ਹਾਂ
ਵੇਖੋ ਜੀ ਆਪਾਂ ਉਹਦੀ ਕੇਅਰ ਕਰਦੇ ਨਹੀਂਗੇ, ਪੁਰਾਣਾ ਸਮਝ ਕੇ ਆਪਾਂ ਗੁੱਠੇ ਲਾ ਦਿੰਨੇ ਆ।
ਬਿਲਕੁਲ, ਹਾਂ
ਪੁਰਾਣਾ ਇਹਨੂੰ ਕੀ ਆ, ਚੌਥੇ ਸੂਏ ਤੇ ਮਹਾਂ ਮੈਂ ਬਣਦੀ ਆ, ਪੰਜਵਾਂ 10-10 ਸੂਏ ਸਾਡੇ ਕੋਲ ਹਿਸਾਬ ਲਾ ਲਓ ਵੀ 15-15 ਸੂਏ ਮਈਆਂ ਸੂਈਆਂ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਨਹੀਂ ਵੀ ਨਹੀਂ, ਸੇਵਾ ਦੇ ਨਾਲ ਆ। ਜੇ ਹੁਣ ਉਹਨਾਂ ਦੀ ਸੇਵਾ ਨਹੀਂ ਸੀ, ਕਹੇ ਇਹ ਖਸਮ ਕੋ ਆ ਗਈ ਤੇ ਇਹ ਮੈਂ ਖਸਮ ਹੀ ਹੋ ਗਈ, ਤੇ ਨਹੀਂ ਤੇ ਬੇਖਸਮੀ ਸੀ ਤੇ ਇਹਨੇ ਵਿਚਾਰੀ ਨੇ ਖੜਕੀ ਜਾਣਾ ਸੀ।
ਹਾਂ ਹਾਂ, ਖੜਕੀ ਜਾਣਾ ਸੀ।
ਅੱਜ ਅਸੀਂ ਚਲੋ ਇਹੋ ਉਮੀਦ ਕਰਦੇ ਇਹਦੀ ਵੀ ਕਰਮਾਂ ਵਾਲੀ ਜੀ ਨਾ ਵੀ ਸਾਨੂੰ ਕੋਈ ਇਹ ਗੱਲ ਹੈਗੀ ਆ।
ਹਾਂ
ਕਈ ਵੀ ਸਵਾਲ ਕਰਦੇ ਉਦਣ ਵੀ ਹੁਣ ਵੀ ਕਰਨਗੇ ਵੀ ਨਹੀਂ ਯਾਰ ਤੂੰ ਇਹ ਗੱਲ ਹੈਗੀ ਆ ਵੀ ਮੈਂ ਕਿੱਦਾਂ ਵਾਂ।
ਹਾਂ
ਬਾਕੀ ਉਹਨਾਂ ਨੂੰ ਵੀ ਹੁਣ ਦਿਹੂ, ਉਦਣ ਵੀ, ਉਦਣ ਵਾਲੀ ਵੀਡੀਓ ਵੀ ਵੇਖ ਲੈਣ, ਪਹਿਲੀ 'ਚ ਵੀ ਪਾਈ ਆਪਾਂ ਇਹ, ਠੀਕ ਹੈ ਨਾ ਗੱਲ, ਅੱਜ ਵਾਲੀ ਵੀ ਵੇਖ ਲੈਣ।
ਬਿਲਕੁਲ। ਨਹੀਂ ਨਹੀਂ, ਬਿਲਕੁਲ। ਢਾਂਚਾ ਵੇਖੋ ਜੀ, ਆਹ ਚੌੜਾ ਵੇਖੋ ਘੱਟੋ ਘੱਟ ਵੀ ਦੋਸਤੋ ਵੀ ਗਜਾਂ ਦੇ ਗਜ ਆਪਾਂ ਕਹਿ ਲਈਏ ਵੀ ਵੇਖੋ ਬਣਿਆ ਕੀ ਪਿਆ।
ਹਾਂਜੀ, ਢਾਂਚਾ ਇਹ ਗੱਲ ਹੈਗੀ ਵੀ ਰਾਜੀ ਕਰਮਾਂ ਵਾਲੀ ਚਲੋ। ਹਾਂ ਹਾਂ,
ਠੀਕ ਆ, ਵੀ ਕੱਲੀ ਗੱਲ ਨਹੀਂ ਹੈਗੀ ਦੋਸਤੋ, ਜਿਹੜਾ ਕੋਈ ਵੀਰ ਇੱਥੇ ਪਹੁੰਚੂਗਾ ਤੇ ਹੱਕ ਰੱਖਦੀ ਆ।
ਹਾਂ, ਅਜੇ ਵੀ ਲੜ ਵੜੇ ਜੇ ਵੇਖੋ, ਇੱਧਰ ਲੜ ਵੇਖੋ, ਅਜੇ ਵੀ ਇਕੱਠੇ ਵੇਖੋ, ਇੱਧਰ ਵੇਖੋ ਢਿੱਲ ਕਿੱਥੇ ਆ, ਇੱਥੇ ਇਹਨੇ ਕਰਮਾਂ ਵਾਲੀ ਨੇ ਤੁਹਾਨੂੰ।
ਠੀਕ ਆ ਜੀ, ਆਹ ਢਿੱਲ ਵੇਖੋ, ਆਹ ਦੇਖੋ, ਅੱਧੀ ਅੱਧੀ ਗਿੱਠ ਪਿੱਛੇ ਆਉਂਦੀ ਪਈ ਆ, ਵੇਖੋ।
ਹਾਂ, ਤੇ ਆਹ ਵੇਖੋ,
ਠੀਕ ਆ, ਆਹ ਵੇਖੋ ਮੇਰਾ ਵੀਰ। ਠੀਕ ਆ, ਵੀ ਇਹੋ ਜਿਹਾ ਪਸ਼ੂ ਦੋਸਤੋ, ਐਡੇ ਜ਼ੋਰ ਜੱਪੇ ਵਾਲਾ ਪਸ਼ੂ ਦੁੱਧ ਨਾਲ ਚਵਾਏ ਤੇ ਆਪਾਂ ਕਹਿ ਲਈਏ ਵੀ ਕੌਣ ਚਵਾ ਦੂਗਾ।
ਠੀਕ ਹੈ ਨਾ ਗੱਲ, ਅਜੇ ਵੀ ਕਰਮਾਂ ਵਾਲੀ ਬਾਅਦ ਚੋਂ ਕੌਣ ਚਵਾਊਗਾ, ਚੋਵਾਂਗੇ ਜੀ।
ਤੇ ਇਹਦਾ ਆਪਣਾ ਵੀਰ ਝੰਡੇ ਕਿੰਨਾ ਕੁ ਮੁੱਲ, ਕੀ ਡਿਮਾਂਡ ਕਰਤੀ ਫਿਰ?
ਗੱਲ ਤੇ ਵੀਰ ਜੀ ਉਦਣ ਆਪਾਂ ਚਲੋ 87,000 ਰੁਪਈਆ ਪਾਇਆ ਸੀ, ਮੈਨੂੰ ਕਈਆਂ ਵੀਰਾਂ ਨੇ ਕੀਤਾ ਵੀ ਤੂੰ ਜ਼ਿਆਦਾ ਪਾਤਾ ਮੁੱਲ, ਠੀਕ ਹੈ ਨਾ ਗੱਲ।
ਹਾਂਜੀ, ਅੱਛਾ, ਹਾਂ
ਬਾਕੀ ਪੈਸੇ ਵੀ ਲੱਗੇ ਆ।
ਹਾਂ,
ਬਾਕੀ ਹੁਣ ਆਪਾਂ ਇਹਦਾ ਮੁੱਲ ਜਿਹੜਾ ਵਾ ਨਾ ਵੀਡੀਓ 'ਚ ਨਹੀਂ ਕਰਨਾ, ਇਹਦਾ ਫੋਨ ਤੇ ਕਰਾਂਗੇ, ਠੀਕ ਹੈ ਨਾ ਗੱਲ।
ਅੱਛਾ, ਮਤਲਬ ਕਿ 87 ਤੋਂ ਪਾਰ ਨਹੀਂ ਹੁੰਦਾ, ਅੰਦਰ ਹੋਊਗਾ ਤਾਂ ਅੰਦਰ ਹੀ ਹੈ।
ਨਹੀਂ ਪਾਰ ਨਹੀਂ ਹੁੰਦਾ, ਅੰਦਰ ਅੰਦਰ ਹੀ ਰੱਖਾਂਗੇ।
ਹਾਂ,
ਬਾਕੀ ਇਹ ਆ ਵੀ ਚਲੋ ਹੁਣ ਇਹਨੂੰ ਆਪਾਂ ਕਰਮਾਂ ਵਾਲੀ ਨੂੰ ਕੁਛ ਖਵਾਇਆ ਵੀ ਆ, ਚਲੋ ਇਹਨੇ ਆਪਦਾ ਹੀ ਖਾਧਾ, ਆਪਣਾ ਇਹਨੇ ਕਰਮਾਂ ਵਾਲੀ ਨੇ ਕੀ ਖਾਣਾ।
ਬਸ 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 ਬਸ,
ਬਾਕੀ ਚਲੋ ਜੇ ਏਡੀ ਵੀ ਕੋਈ ਗੱਲ ਨਹੀਂ ਹੈ, ਆਪਾਂ ਵੈਸੇ ਸਾਡਾ ਮਨ ਤੇ ਆ ਵੀ ਜੇ ਮੰਨ ਲਓ ਅਸੀਂ ਮੈਂ ਸੂ ਸਵਾ ਕੇ ਮੰਨ ਲਓ ਰਿਕਾਰਡ 'ਚ ਹੀ ਵੇਚਾਂਗੇ, ਵੀ ਦੁੱਧ ਚਵਾ ਕੇ ਵੇਚਾਂਗੇ।
ਦੁੱਧ ਚਵਾ ਕੇ,
ਜੇ ਕੋਈ ਮੰਨ ਲਾ ਇਹ ਗੱਲ ਹੈਗੀ ਆ, ਵੇਖੋ ਹੁਣ ਆਪਾਂ ਤੇ ਮੁੱਲ ਲਿਆਂਦੀ ਆ, ਜੇ ਆਪਣੇ ਘਰ ਦੀ ਹੁੰਦੀ ਤੇ ਆਪਾਂ ਦਵਾ ਦਵ ਕਿਤੇ ਕੱਢ ਦੇਣੀ ਸੀ, ਸਾਂਭਾਂਗੇ ਇਹਨੂੰ ਗਰੰਟੀ ਵਾਲੇ ਥਾਂ।
ਹਾਂ, ਬਸ ਬਸ,
ਬਾਕੀ ਮੇਨ ਗੱਲ ਹੁੰਦੀ ਜੀ ਕੋਈ ਭਾਰ ਭੂਰ ਦੀ, ਉਹ ਅਜੇ ਸੱਚੇ ਪਾਤਸ਼ਾਹ ਦੀ ਕਿਰਪਾ, ਕੋਈ ਇਹਨੂੰ ਵਿਚਾਰੀ ਨੂੰ ਕੋਈ ਅਜੇ ਨਾ, ਠੀਕ ਹੈ ਨਾ ਗੱਲ, ਤੇ ਕਿਰਪਾ ਹੀ ਰਵੇ ਗਾੜੀ ਵੀ, ਸੁੱਖ ਰੱਖੇ।
ਬਿਲਕੁਲ। ਚਲੋ ਮਾਲਕ ਸੁੱਖ ਰੱਖੇ, ਬਹੁਤ ਵਧੀਆ ਚੰਗੇ ਸਰੀਰਕ ਢਾਂਚੇ ਦੀ ਆ, ਅੱਗੇ ਲਹਿਣੀਆਂ ਕਰੇ ਜਿੱਥੇ ਵੀ ਜਾਵੇ।
ਹਾਂਜੀ ਹਾਂਜੀ, ਜਿੱਥੇ ਵੀ ਜਾਵੇ ਬਸ ਜੀ।
ਤੇ ਬਾਕੀ ਮਿੱਤਰੋ ਮੱਝ ਚੰਗੀ ਆ, ਮੇਰੇ ਵੀਰ ਜਿਹਨੇ ਪੈਸੇ ਚੰਗੇ ਲਾਉਣੇ ਆ ਤੇ
ਹਾਂਜੀ, ਹਾਂ ਹਾਂ, ਇਹ ਲੈਣੀ ਵੀ ਇਹ ਦਿਲ ਵਾਲੇ ਨਹੀਂ ਆ, ਜਿੱਦਾਂ ਮੈਂ ਦਿਲ ਰੱਖਿਆ ਨਾ ਉਦੋਂ ਦਾ, ਇਹ ਵੀ ਉਦਾਂ ਹੀ ਦਿਲ ਰੱਖ ਕੇ ਲੈਣੀ ਪੈਣੀ ਬਹੁਤ।
ਹਾਂ ਬਿਲਕੁਲ ਜੀ, ਆ ਜਾਓ।
ਹਾਂਜੀ, ਕਿਸੇ ਚੰਗੇ ਘਰੇ ਜਾਊ ਇਹ ਕਰਮਾਂ ਵਾਲੀ।
ਨਹੀਂ ਨਹੀਂ, ਬਿਲਕੁਲ ਜੀ, ਬਹੁਤ ਵੀਰ ਆ ਜਿਹੜੇ ਬਿਲਕੁਲ ਸਮਝਦਾਰ ਸਾਰੇ, ਤੇ ਕਿਤੇ ਨਾ ਕਿਤੇ ਜਦੋਂ ਉਹਨਾਂ ਦੀ ਨਿਗਾਹ 'ਚ ਆਈ ਪਸ਼ੂ ਚੰਗੇ ਖਰੀਦਣ ਦੀ ਚਾਹਵਾਨ ਹੋਏ ਤੇ ਛੱਡਦੇ ਨਹੀਂ।
ਹਾਂਜੀ, ਹਾਂ
ਤੇ ਆਹ ਆਪਣੇ ਕੋਲ ਅਗਲੀ ਮੱਝ, ਇਹਦੀ ਕੀ ਡਿਟੇਲ ਆ ਜੀ?
ਹਾਂਜੀ ਹਾਂਜੀ। ਇਹ ਵੀਰ ਜੀ ਮੈਂ ਨਾ ਆਪਾਂ ਤੁਹਾਨੂੰ ਦੱਸਾਂ ਗੱਲ ਵੀ ਇਹ ਨਾ ਮੈਂ ਦੂਜਾ ਮਾਰਾ ਇਹਨੂੰ ਆਪਣੇ ਕੋਲੇ ਅੱਜ 8 ਕੁ ਦਿਨ ਹੋ ਗਏ ਆਈ ਨੂੰ।
ਅੱਛਾ
ਮੈਂ ਇਹਨੂੰ ਉਦਣ ਮੈਂ ਇਹਦੇ ਥੱਲੇ ਹੀ ਸਾਰਾ ਦੁੱਧ ਇਹਦੇ 8 ਕਿੱਲੋ, 8-9 ਕਿੱਲੋ ਦੁੱਧ ਸੀ।
ਅੱਛਾ, ਆਹਾ
ਹੁਣ ਵੀਰ ਜੀ ਦੋ ਟਾਈਮ ਕੋਈ ਠੰਡਾ ਕਰਕੇ 12 ਲੀਟਰ ਦੁੱਧ ਦੀ ਮਾਰ ਲੇ ਇੱਥੇ ਆਪਣੇ ਕੋਲੇ, ਕੰਡੇ ਤੇ ਚੜਾ ਲੇ ਭਾਵੇਂ ਕੋਈ ਲੀਟਰ ਮਾਰ ਲੇ, ਜੋ ਮਰਜ਼ੀ ਕਰ ਲੇ, ਅੱਖ ਨੂੰ ਮੰਨ ਲਓ।
ਆਹ ਠੀਕ, ਹਾਂ, 12 12 ਦਾ, ਠੀਕ ਆ।
ਹਾਂ, 12 ਲੀਟਰ ਦੁੱਧ ਹੋਊਗਾ, 14 ਵੀ ਆਖ ਦੋ ਭਾਵੇਂ 15 ਵੀ, ਉਹ ਨਹੀਂ ਕੋਈ ਗੱਲ ਹੈਗੀ।
ਲਓ ਜੀ ਖੋਲ ਦਈਏ, 12 ਤੋਂ ਦੋਸਤੋ ਬਾਹਰ ਵੀ ਹੋ ਸਕਦਾ, 12 ਮੰਨ ਕੇ ਵੈਸੇ ਤੁਸੀਂ ਸੌਦਾ ਕਰ ਲਿਓ, ਠੀਕ ਆ, ਬਾਹਰ ਹੋਊਗਾ ਵੈਸੇ।
ਹਾਂ ਹਾਂਜੀ, ਹੋਊ ਬਾਹਰ ਜੀ, ਹੋਊ ਬਾਹਰ, ਇਹ ਨਹੀਂ ਗੱਲ ਵੀ ਨਹੀਂ।
ਤੇ ਸੂਆ ਕੋਈ ਵੀਰ ਤੀਜਾ ਮੰਨ ਲੇ, ਚੌਥਾ ਮੰਨ ਲੇ, ਠੀਕ ਆ ਜੀ, ਉਹ ਹਰ ਇੱਕ ਦੀ ਆਪੋ ਆਪਣੀ ਸਮਝ ਆ।
ਹਾਂਜੀ ਹਾਂ, ਬਾਕੀ ਗਰੰਟੀ ਨਾਲ ਤੀਜੇ ਸੂਏ ਸੂਣਾ ਮੈਂ ਸੂਈ ਮੱਝ।
ਮੱਝ ਮਤਲਬ ਕਿ ਸੂਣ ਤੋਂ ਬਾਅਦ ਦੋਸਤੋ ਇੱਕ ਵਾਰੀ ਪੂਰੀ ਰਿਕਵਰ ਹੋ ਗਈ ਆ, ਇੱਕ ਵਾਰੀ ਫੇਰ ਜਿਹੜੀ ਦੋਸਤੋ ਮੁੜ ਜਿਹੜੀ ਆ ਤੁਸੀਂ ਵੇਖ ਲਓ, ਫਿਰ ਆਪਦੀ ਸਰੀਰ ਬਣਤਰ ਦੀ ਗੱਲ ਕਰ ਲਈਏ ਵੀ ਪੂਰੀ ਗੁਲਾਈ ਹੋ ਗਈ ਇੱਕ ਵਾਰੀ ਫਿਰ।
ਹੂੰ ਹੂੰ
ਆ ਵੇਖੋ ਰਾਜੀ ਆ ਪੂਰੀ, ਠੀਕ ਹੈ ਜੀ, ਵਜਨ ਲੋਡ ਪੂਰਾ, ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਹੈ, ਠੀਕ ਹੈ ਜੀ। ਆਹ ਵੇਖੋ, ਠੀਕ ਹੈ ਜੀ। ਬਾਕੀ ਗੱਲ ਮੁੱਕਦੀ ਹੈ ਦੋਸਤੋ ਤਸੱਲੀ ਤੇ, ਤਸੱਲੀ ਸੂਏ ਸਵਾਈ ਨਗਦੀ ਤਸੱਲੀ ਕਰਨਾ ਤੁਹਾਡਾ ਫਰਜ਼ ਹੈ। ਆਪਦੀ ਤਸੱਲੀ ਦੋ ਡੰਗ ਚੋਲੋ, ਚਾਰ ਟਾਈਮ ਚੋਲੋ, ਠੀਕ ਆ। ਉਹ ਆਪਾਂ ਅੱਜ ਨਹੀਂ, ਆਪਾਂ ਹਰ ਵਾਰੀ ਕਹਿੰਦੇ ਆ ਸਾਰੇ ਭੈਣ ਭਰਾਵਾਂ ਨੂੰ ਜਿਨ੍ਹਾਂ ਨੇ ਜੇਬ 'ਚੋਂ ਪੈਸੇ ਲਾਉਣੇ ਆ, ਆਪਦੀ ਤਸੱਲੀ ਪਹਿਲ ਦੇ ਆਧਾਰ ਤੇ, ਠੀਕ ਆ। ਤੇ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਬੱਚਾ ਮਗਰ ਫੀਮੇਲ ਕਾਫ ਕੱਟੀ ਆ, ਵੇਖ ਸਕਦੇ ਹੋ।
ਠੀਕ ਆ। ਤੇ ਅੱਛਾ ਵੀਰ ਝੰਡੇ, ਇਹਦਾ ਫਿਰ ਮੁੱਲ ਕਿੰਨਾ ਰਹੂਗਾ ਸੂਈ ਸਵਾਈ ਦਾ?
ਮੁੱਲ ਕੋਈ ਗੱਲ ਨਹੀਂ ਵੀਰ ਜੀ, ਇਹਦਾ ਵੀ ਆਪਾਂ ਜੇ ਨਹੀਂ ਤੇ ਵੀਡੀਓ 'ਚ ਹੀ ਕਰ ਲਈਏ, ਕੋਈ ਨਹੀਂ ਆ। ਅੱਗੇ ਆਪਾਂ ਕੀਤਾ ਸੀ ਤੇ ਥੋੜਾ ਜਿਹਾ ਵੀਰ ਵਿਕ ਵੀ ਗਈ, ਮੈਂ ਦੋ ਵਾਰੀ ਵਿਕੀ ਸੀ।
ਹਾਂਜੀ।
ਇਹ ਨਹੀਂ ਵੀ ਵਿਕੀ ਨਹੀਂ, ਪਰ ਥੋੜਾ ਜਿਹਾ ਉਧਾਰ ਸੁਧਾਰ ਬੰਦੇ ਕਰਦੇ ਸੀ ਤੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਵੀ ਮੈਂ ਤੁਹਾਨੂੰ ਮੈਂ ਦੱਸਾਂ ਗੱਲ ਵੀ ਮੈਂ ਥੋੜਾ ਝਿਜਕ ਗਿਆ।
ਅੱਛਾ ਜੀ।
ਮੈਂ ਕਿਹਾ ਮੁੜ ਕੇ ਅਗਲਾ ਜਾ ਕੇ ਮੇਰੇ ਨਾਲ ਹੋਈ ਅੱਗੇ ਦੋ ਵਾਰੀ।
ਹਾਂਜੀ ਹਾਂਜੀ।
ਮੰਨ ਲਓ ਇੱਥੋਂ ਬੰਦੇ ਗਾਵਾਂ ਲੈ ਗਏ, ਮੁੜ ਕੇ ਇੱਕ ਨੇ ਤੇ ਮੈਨੂੰ ਪੈਸੇ ਘੱਟ ਦਿੱਤੇ, ਖਰਾਬ ਜੇ ਹੋਣ ਵਾਲੀ ਗੱਲ ਹੋ ਗਈ, ਉਹਦਾ ਕਰਕੇ ਮੈਂ ਡਰ ਗਿਆ।
ਖਰਾਬ ਹੋਣ ਵਾਲੀ ਗੱਲ ਹੋ ਗਈ।
ਉਤਨਾ ਚਲੋ ਬੰਦੇ ਮੈਨੂੰ ਬੰਦੇ ਆਂਦੇ ਸੀ ਵੀ ਬੰਦੇ ਵਧੀਆ, ਤੂੰ ਦੇ ਦਿੰਨੋ ਚੰਗਾ, ਪੈਸੇ ਤੇਰੇ ਆ ਜਾਣੇ, ਪਰ ਮੇਰੇ ਮਨ ਨੂੰ ਸ਼ਾਦੀ ਜੀ ਨਹੀਂ ਹੋਈ।
ਹਾਂ ਹਾਂ। ਅੱਛਾ।
ਤੇ ਉਹ ਕੀ ਲੋੜ ਆ ਮੰਨ ਲਓ ਹੁਣ ਤੇ ਕਰਮਾਂ ਵਾਲੀ ਦੇ ਥੱਲੇ ਇਹੋ ਹੀ ਹੁਣ ਸਾਤੋਂ ਲਵੇਰੀ ਮੱਝ।
ਬਿਲਕੁਲ।
ਠੀਕ ਹੈ ਨਾ ਗੱਲ? ਨਾਲੇ ਇਹ ਆ ਵੀ ਇਹ ਕਰਮਾਂ ਵਾਲੀ, ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਬਾਲਟੀ ਮੰਗਾਉਣੀ ਪੈਂਦੀ, ਚੋਨੇ ਆਈ ਦੋ ਬਾਲਟੀਆਂ ਲਾਗੇ ਰੱਖ ਕੇ ਚੋਈ ਦੀਆਂ ਵਾ।
ਬਿਲਕੁਲ। ਤੁਹਾਡਾ ਇਹਨਾਂ ਵੀ ਤੁਸੀਂ ਇਹ ਤੇ ਵੀ ਚਲੋ ਘਰੇ ਵੀ ਸਰਦਾ ਪੁੱਜਦਾ ਖੁੱਲਾ ਡੁੱਲਾ, ਬਾਲਟੀ ਦੂਜੀ ਮੰਗਾਉਣੀ ਪੈਂਦੀ ਹੈ। ਅੱਛਾ।
ਇਹ ਨਹੀਂ ਕੋਈ ਗੱਲ, ਜੇ ਕੋਈ ਭੈਣ ਭਰਾ ਇਹ ਨਾ ਕਿ ਗੱਲਾਂ ਹੀ ਆ, ਕੋਈ ਆਵੇ ਚਵਾਵਾਂਗੇ ਵੀ, ਇਹ ਨਹੀਂ ਗੱਲ ਹੈਗੀ ਵੀ ਨਹੀਂ ਇਹ ਕੋਈ ਮੂੰਹ।
ਅੱਛਾ। ਹਾਂ। ਲੈ ਚਵਾਉਣਾ ਪੈਂਦਾ ਫਿਰ ਜੀ। ਅੱਛਾ ਚਲੋ ਇਹਦਾ ਮੁੱਲ ਵੀ ਫੋਨ ਤੇ ਹੋ ਜੂ ਫਿਰ।
ਹਾਂ, ਫੋਨ ਤੇ ਇਹਨਾਂ ਦੋਵਾਂ ਦਾ ਫੋਨ ਤੇ ਕਰਾਂਗੇ, ਇੱਕੇ ਬੰਨੇ ਇਕੱਠੇ ਲਾਈਆਂ ਜੀ।
ਲਓ ਵੀ ਦੋਸਤੋ, ਮੁੱਲ ਫੋਨ ਤੇ ਹੋ ਜਾਊਗਾ, ਕੋਈ ਨਜਾਇਜ਼ ਨਹੀਂ ਹੋਊਗਾ।
ਹਾਂਜੀ,
ਜਿਹੜਾ ਕੋਈ ਵੀਰ ਲੱਗਾ ਕਿਸੇ ਨੂੰ ਨਜਾਇਜ਼ ਕਰਦਾ ਬਾਈ ਵੀਰ ਝੰਡਾ, ਤੇ ਤੁਸੀਂ ਮੈਨੂੰ ਕੰਟੈਕਟ ਕਰ ਲਿਓ, ਲੈਣ ਦੇਣ ਵਾਲੀ ਗੱਲ ਹੀ ਹੋਊਗੀ।
ਬਸ ਹਾਂ, ਜਿੰਨੇ ਤੇ ਵੇਖੋ ਜੀ ਬਾਲਟੀਆਂ ਭਰਨੀਆਂ ਵਾ ਨਾ, ਉਹ ਤੇ ਇਹਦੀ ਆਣ ਕੇ ਜਦੋਂ ਭਰੂਗਾ ਨਾ ਥੱਲਿਓਂ ਕਰਮਾਂ ਵਾਲੀ ਦਿਓ ਬਾਲਟੀ ਭਰੂਗਾ ਆਣ ਕੇ, ਫੇਰ ਉਹਨੇ ਮੁੱਲ ਕਰਨਾ ਤੇ ਫਿਰ ਸਾਡੇ ਵੀ ਮੰਗੋ ਮੂੰਹੋਂ ਪੈਸੇ ਦੇ ਕੇ ਜਾਣੇ ਉਹਨੇ।
ਹਾਂਜੀ। ਹਾਂ ਹਾਂ ਹਾਂ।
ਠੀਕ ਹੈ ਨਾ ਗੱਲ?
ਬਿਲਕੁਲ ਬਿਲਕੁਲ
ਤੇ ਜਿੰਨੇ ਤੁਹਾਨੂੰ ਪਤਾ 2 ਕਿੱਲੋ ਚੋਣਾ, ਉਹਨੇ ਕੋਈ ਹੋਰ ਵੀ ਲੱਭਣੀ ਆ।
ਬਿਲਕੁਲ ਬਿਲਕੁਲ।
ਠੀਕ ਹੈ ਨਾ ਗੱਲ? ਇਹ ਤੇ ਦੁੱਧ ਵਾਲੇ ਸ਼ੌਂਕ, ਜਿਹਨੇ ਭਾਂਡੇ ਭਰਨੇ ਉਹਨੇ ਕਰਮਾਂ ਵਾਲੀ ਨੇ ਤਾਂ ਇਹਦੇ ਪੈਸੇ ਲਾਉਣੇ ਆਣ ਕੇ।
ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ, 98724 ਵੀਰ ਜੀ, 39717।
ਤੇ ਛੱਡ ਗਿਆ ਨੰਬਰ ਜੀ। ਹਾਂ। ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਵੀਰ ਜੀ, ਜਿਹੜੇ ਵੀ ਵੀਰ ਨੇ ਫੋਨ ਲਾਉਣਾ ਜੀ, ਬਹੁਤ ਮਿਹਰਬਾਨੀ ਹੋਊਗੀ ਉਹਨਾਂ ਦੀ। ਬਾਕੀ ਮੇਰੇ ਵੀਰ ਚੰਗੀ ਤਰ੍ਹਾਂ ਐਡਰੈਸ ਸਮਝ ਲਿਆ ਕਰੋ। ਐਡਰੈਸ ਆਪਣਾ ਹੈਗਾ ਜੀ ਪਿੰਡ ਕੈਰੋਂ, ਗ੍ਰੈਂਡ ਕੈਰੋਂ ਦੇ ਲਾਗੋਂ ਜੀ ਆਪਣਾ ਮੰਨ ਲਓ ਇਹ ਆ ਵੀ ਜਾਂਦਾ ਵਾ, ਪੱਕੀ ਸੜਕ ਜਾਂਦੀ ਆ।
ਬਿਲਕੁਲ।
ਠੀਕ ਆ ਜੀ, ਤੇ ਹਾਂਜੀ ਆਪਣੇ ਘਰਾਂ ਤੱਕ ਹੀ ਆਉਂਦੀ ਆ।
ਆਪਣੇ ਘਰਾਂ ਤੱਕ ਹੀ ਆਉਂਦੀ ਇੱਥੇ।
ਤੇ ਬਾਕੀ ਇਹ ਕੋਈ ਗੱਲ ਨਹੀਂ, ਜਦੋਂ ਕਿਸੇ ਵੀਰ ਨੇ ਆਉਣਾ ਵਾ ਦੂਰੋਂ ਨੇੜਿਓਂ, ਉਹ ਚਲੋ ਸਾਨੂੰ ਫੋਨ ਲਾਵੇ, ਕੋਈ ਮੰਨ ਲਓ ਕਿਸੇ ਵੇਲੇ ਗਾੜੀ ਆ, ਮੰਨ ਲਓ ਪਿੰਡ ਵੀ ਆ ਜੇ, ਦਮਦਮਾ ਸਾਹਿਬ ਦੇ ਸਾਹਮਣੇ ਆਪਣੀ ਦੁਕਾਨ ਕਰਿਆਨੇ ਦੀ, ਤੇ ਉੱਥੇ ਵੀ ਆ ਜੇ ਵੀਰ, ਕੋਈ ਗੱਲ ਨਹੀਂ ਆ।
ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਨਾ?
ਬਿਲਕੁਲ।
ਹਾਂਜੀ
ਵੈਸੇ ਦੋਸਤੋ ਨੰਬਰ ਜਿਹੜੇ ਆ ਬਿਲਕੁਲ ਆਪਾਂ ਸਕਰੀਨ ਤੇ ਤਾਂ ਹੀ ਚੱਲਦੇ ਕਰੀਦੇ ਆ ਵੀ ਜਦੋਂ ਤੁਸੀਂ ਨੇੜੇ ਉਸ ਲੋਕੇਸ਼ਨ ਤੇ ਪਹੁੰਚ ਜਾਓ ਤੇ ਤੁਸੀਂ ਜਿਹੜਾ ਦੋਸਤੋ ਕੰਟੈਕਟ ਕਰ ਸਕੋ, ਜੇਕਰ ਲੋਕੇਸ਼ਨ ਦਾ ਨਹੀਂ ਪਤਾ ਲੱਗਦਾ।
ਹਾਂਜੀ, ਇੱਧਰ ਹੋ ਜਾ, ਬਾਹਰ ਹੋ ਜਾ ਹੁਣ,
ਪਸ਼ੂ ਤੁਹਾਨੂੰ ਦਿਖਾਤੇ ਆ ਵੀਰ ਝੰਡੇ ਦੇ ਅੱਜ ਕੋਲ ਦੋਸਤੋ, ਪਸ਼ੂ ਜਿਹੜੇ ਸੀਗੇ 7 ਨਗ ਟੋਟਲ ਦਿਖਾਤੇ ਆ।
ਜਾਂ ਸੁੱਟ ਦੇ ਪੱਠੇ, ਪੱਠੇ ਸੁੱਟ ਦੇ।
ਸੂਏ ਸੂਏ ਵੀ ਆ, ਗੱਭਣ ਵੀ ਆ, ਰੇਟ ਪੜਤਾ ਵੀ ਦੱਸਿਆ ਗਿਆ। ਜਿਹੜਾ ਐਨੀਮਲ ਪਸੰਦ ਆਊਗਾ ਦੋਸਤੋ ਆਪਦੀ ਤਸੱਲੀ ਕਰਕੇ ਖਰੀਦ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।